ਲੰਬਿਆਂ ਰੂਟਾਂ ਨੂੰ ਜਾਈਏ ਖਿੱਚਦੇ ਟਰਾਲੇ, ਸਾਨੂੰ ਵਾਰਾ ਨਹੀਂ ਉਹ ਖਾਂਦੀ ਮੱਠੀ ਮੱਠੀ ਚਾਲ ਨੀ।
ਮਿੱਤਰਾ ਤੇਲ ਪਵਾਉਣ ਲੱਗੇ ਆ, ਮੈਂ ਕਿਹਾ ਤੇਲ ਪਵਾ ਲਿਆ ਰਾਣੀ ਚ। ਪੰਪ ਆਪਾਂ ਫੇਰ ਚੇਂਜ ਕਰਤਾ ਹੈ, ਹੁਸ਼ਿਆਰਪੁਰੀਆ ਢਾਬੇ ਨਾਲ ਸੋਨੀ ਪੰਪ ਤੇ ਪਹੁੰਚ ਗਏ ਹੈ। ਨਾਲੇ ਤੇਲ ਪਵਾ ਲਈਏ ਇੱਥੋਂ ਆ ਕੇ ਹੈ, ਨਾਲੇ ਰੌਣਕ ਮੇਲਾ ਹੁਸ਼ਿਆਰਪੁਰੀਆ ਢਾਬਾ ਸਾਹਮਣੇ ਬਾਬੇ ਹੈ, ਰਾਮਸਨ ਹੁਸ਼ਿਆਰਪੁਰੀਆ ਸਿਰਾ ਮਾਹੌਲ ਆ। ਆਜੋ ਬਰਫੀ ਖਿਲਾਈਏ ਤੁਹਾਨੂੰ ਰਾਮਸਨ ਤੇ ਹੁਸ਼ਿਆਰਪੁਰੀਆ ਦੀ ਹੈ, ਦੇਸੀ ਘੇ ਦੀ ਲਿੱਛ ਲਿੱਛ। ਲੈ ਵੇ ਬਾਬਿਓ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਅੱਜ ਚੱਲੇ ਆ ਚੱਲੇ ਆ ਅਨੰਦਪੁਰ ਸਾਹਿਬ ਨੂੰ ਹੈ, ਨਾਲੇ ਕੀਰਤਪੁਰ ਸਾਹਿਬ ਨੂੰ। ਤੇ ਸਾਢੇ ਅੱਠ ਵਜੇ ਦਾ ਟਾਈਮ ਸੀਗਾ, ਸਵਾ ਅੱਠ ਹੋ ਗਿਆ ਤੇ ਐਤਕੀ ਕਹਿ ਸਕਦੇ ਆ ਟਾਈਮ ਤੇ ਪਵੰਦ ਹੈ। ਮੌਸਮ ਘੈਂਟ ਅੱਜ ਹੈ, ਸਿਰਾ ਮਾਹੌਲ ਹੈ। ਮੀਂਹ ਯਾਰ ਹਨਾ ਪੂਰਾ ਹਫ਼ਤਾ ਹੀ ਆਪਣੇ ਮੀਂਹ ਦੱਸਿਆ ਸੀਗਾ, ਬਸ ਦੋ ਤਿੰਨ ਦਿਨ ਮੀਂਹ ਪਿਆ, ਮੁੜ ਕੇ ਮੀਂਹ ਨਹੀਂ ਪਿਆ। ਸੱਠ ਸੱਠ ਪੈਂਹਠ ਪੈਂਹਠ ਪਝੱਤਰ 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 ਪਰਸੈਂਟ ਰੋਜ਼ ਮੀਂਹ ਦੱਸਿਆ ਸੀਗਾ, ਮੀਂਹ ਪਿਆ ਹੀ ਨਹੀਂ। ਪਰ ਮੌਸਮ ਇੱਦਾਂ ਦਾ ਰਿਹਾ ਘੈਂਟ ਜਿਹਾ ਹੈ। ਚੱਲ ਗਰਮੀ ਤੋਂ ਰਾਹਤ ਮਿਲੀ ਆ। ਤੇ ਇੱਦਾਂ ਦਾ ਮੌਸਮ ਬੜਾ ਘੈਂਟ ਬੜਾ ਲੱਗਦਾ ਯਾਰ। ਇੱਕ ਮੈਨੂੰ ਮੀਂਹ ਬੜਾ ਘੈਂਟ ਲੱਗਦਾ, ਮੀਂਹ ਪੈਂਦਾ ਜੇ ਗੇੜਾ ਲਾਣਾ ਨਾ, ਓਏ ਹੋਏ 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 ਕੈਮ ਜਿਹਾ ਹੋ ਕੇ ਨਾ, ਜਾਂ ਬਾਈ ਵੀ ਆਈ ਹੁੰਦੀ, ਮੀਂਹ ਪੈਂਦਾ ਹੋਵੇ ਹੈ ਹਲਕਾ ਹਲਕਾ ਤੇ ਰਾਣੀ ਜਾਂਦੀ ਹੋਵੇ ਲਿੱਛ ਲਿੱਛ ਕਰ। ਚੜਾਈ ਹੈਗੀ ਬਲਾਚੌਰ ਦੀ, ਪੂਰੀ ਚੜਾਈ ਆ, ਚੰਡੀਗੜ੍ਹ ਵਾਲੀ ਫੀਲਿੰਗ ਆਦੀ ਜਲੰਧਰ ਵਾਲੀ ਬਾਬੇ ਬਲਾਚੌਰ ਚ ਹੈ, ਸਿਰਾ ਮਾਹੌਲ। ਸਟਾਰ ਬਕ ਵੀ ਖੁੱਲਣ ਲੱਗਿਆ ਇੱਧਰ ਹੈ। ਆ ਆ ਗਿਆ ਸਾਡਾ ਭੁਲੇਖਾ ਚੌਂਕ ਹੈ, ਇੱਥੇ ਬਹੁਤ ਭੁਲੇਖੇ ਪੈਂਦੇ, ਇਹਦਾ ਨਾਂ ਲੋਕਾਂ ਨੇ ਭੁਲੇਖਾ ਚੌਂਕ ਰੱਖਤਾ। ਇੰਨੇ ਐਕਸੀਡੈਂਟ ਹੋਏ ਨਾ ਸਵੇਰੇ ਸਵੇਰੇ, ਐਕਸੀਡੈਂਟ ਦਾ ਨਾਂ ਲੈਣਾ ਕਹਿੰਦੇ ਬਹੁਤ ਮਾੜਾ ਹੁੰਦਾ। ਵਾਹਿਗੁਰੂ ਰੱਬਾ ਮਿਹਰ ਰੱਖੀ ਸਾਡੇ ਤੇ ਵੀ, ਤੁਹਾਡੇ ਭਰਾਵਾਂ ਤੇ, ਸਾਰਿਆਂ ਤੇ ਵੀ। ਤੇ ਯਾਨੀ ਇਹ ਤੋਂ ਪਹਿਲਾਂ ਆ ਸੀਗਾ ਭੁਲੇਖਾ ਚੌਂਕ, ਇੱਥੇ ਤਾਂ ਇੰਨੇ ਕੁ ਪਟਾਕੇ ਪਏ ਨਾ, ਨਿੱਤ ਨਵਾਂ ਐਕਸੀਡੈਂਟ ਹੁੰਦਾ ਸੀ, ਨਿੱਤ ਨਵਾਂ, ਤਾਂ ਕਰਕੇ ਆਹ ਚੌਂਕ ਕੱਟ ਕੇ ਉੱਥੇ ਬਣਾਤਾ ਹੈ।
ਜੇ ਮਿੱਤਰਾਂ ਦੀ ਚੜਤ ਤੋਂ ਬੱਚੂ ਕਾਲਜਾ ਤੂੰ ਕੈਪਸੂਲ ਲੈ ਲਈ ਤੂੰ ਤੇਜ਼ਾਬ।
ਇਹਨੇ ਇੱਕ ਸਾਈਡ ਨੂੰ ਯਾਰ ਖਿੱਚਦੀ ਹੀ ਲੱਗਦੀ ਆ। ਮੈਂ ਕਿਹਾ ਹਵਾ ਚੈੱਕ ਕਰਾ ਲਈਏ ਇੱਥੇ ਨਾ, ਬਾਈ ਹੈਗਾ ਆਪਣਾ, ਗਰਮੀਆਂ 'ਚ ਹਵਾ ਘਟਦੀ ਵੱਧਦੀ ਰਹਿੰਦੀ ਯਾਰ ਗੱਡੀ 'ਚ। ਆਹ ਟਾਇਰ 'ਚ ਘੱਟ ਲੱਗਦੀ ਹਵਾ ਗੱਡੀ ਨਾ, ਇੱਕ ਸਾਈਡ ਨੂੰ ਖਿੱਚਦੀ ਹੋਰ ਹਿਸਾਬ ਨਾਲ ਚੱਲਦੀ ਸੀ। ਮੈਂ ਕਿਹਾ ਹਵਾ ਚੈੱਕ ਕਰਾ ਹੀ ਲੈਂਦੇ ਆ। ਬਸ ਸਾਲੀ ਦੇ ਟਾਇਰ ਵੀ ਚੇਂਜ ਕਰਾਏ ਦੇਣੇ ਐ ਕਿ ਕੰਮ ਟਾਇਰ ਸੀਗਾ, ਨਹੀਂ ਤਾਂ ਪਹਿਲਾਂ ਹੀ ਕਰਾ ਦੇਣੇ ਸੀਗੇ। ਜੇ ਦਾ ਟਾਇਰ ਨਹੀਂ ਯਾਰ ਗਾਹਾਂ ਵਾਸਤੇ ਕਦੇ ਪਵਾਉਣਾ, ਬੇਕਾਰ ਟਾਇਰ। ਬਹੁਤ ਟਾਇਰ ਮੈਂ ਚਲਾ ਕੇ ਦੇਖੇ, ਪਰ ਸਭ ਨੂੰ ਬੇਕਾਰ ਟਾਇਰ ਨਿਕਲਿਆ ਜੇ ਕੇ ਦਾ, ਇੰਨਾ ਸਖਤ, ਇੰਨਾ ਹਾਰਡ। ਵਾਹਿਗੁਰੂ ਜੀ ਵਾਹਿਗੁਰੂ, ਕਰੋ ਜੀ ਦਰਸ਼ਨ।
ਅਠਾਰਾਂ ਪੁਆਇੰਟ ਸੀ ਮੋਹਰੇ ਟਾਇਰ 'ਚ ਹਵਾ ਤੇ ਕਿਸੇ 'ਚ ਪੱਚੀ ਸੀ ਤੇ ਬਾਕੀ ਠੀਕ ਸੀ, ਇੱਕ 'ਚ ਤੀਹ ਸੀ, ਇੱਕ 'ਚ ਪੈਂਤੀ ਹੋਈ ਸੀ। ਤੇ ਤਾਂ ਹੀ ਗੱਡੀ ਨਾ ਹੋਰ ਹਿਸਾਬ ਨਾਲ ਕਰਦੀ ਸੀ ਯਾਰ, ਇੱਕ ਸਾਈਡ ਨੂੰ ਖਿੱਚਦੀ ਸੀ। ਤਾਂ ਗਰਮੀਆਂ ਨੂੰ ਅਕਸਰ ਦੇਖਿਆ ਜਾਂ ਘੱਟ ਜਾਂਦੀ ਹੈ ਜਾਂ ਵੱਧ ਜਾਂਦੀ ਹੈ ਹਵਾ। ਤੇ ਬਾਕੀ ਇੱਕ ਮਾਈਕ ਲੈਣਾ ਯਾਰ, ਹਨਾ, ਆਵਾਜ਼ ਕਈ ਵੇਲੇ ਘੱਟ ਆਉਂਦੀ ਹੈ, ਮੈਨੂੰ ਪਤਾ ਹੈ। ਤੇ ਮਾਈਕ ਲੈਣੇ ਆ ਮੂਹਰੇ, ਟੈਨਸ਼ਨ ਨਾ ਲਓ, ਹੌਲੀ ਹੌਲੀ ਨਾ ਸਾਰਾ ਹੀ ਪ੍ਰੋਜੈਕਟ ਆਪਾਂ ਇਕੱਠਾ ਕਰ ਲੈਣਾ, ਬਸ ਤੁਹਾਡੀ ਸਪੋਰਟ ਚਾਹੀਦੀ ਭਰਾਵਾਂ ਦੀ ਯਾਰ, ਹਨਾ। ਤੇ ਚੱਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਤੁਸੀਂ ਮੇਰਾ ਭਰਾ ਲਾਈਕ ਕਰਨਾ ਭੁੱਲ ਜਾਂਦੇ ਆ, ਲਾਈਕ ਕਰ ਦਿਆ ਕਰੋ। ਤੇ ਇੱਕ ਮੈਨੂੰ ਪਤਾ ਕਈ ਭਰਾ ਯਾਰ ਬਲੌਗ ਆਪਣੇ ਦੇਖਦੇ ਆ, ਹਨਾ, ਆਉਂਦੇ ਆ, ਚੈਨਲ ਸਬਸਕ੍ਰਾਈਬ ਕੀਤਾ ਵਾ ਨਹੀਂ, ਮੇਰਾ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਬਿਲਕੁਲ ਫ੍ਰੀ ਹੈ, ਕੋਈ ਫਰਕ ਨਹੀਂ ਪੈਣਾ, ਹਨਾ। ਲਾਈਕ ਕਰਨਾ ਔਰ ਕਮੈਂਟ ਕਰਨਾ ਫ੍ਰੀ ਹੈ ਮੇਰਾ ਭਰਾ, ਕਰ ਦਿਆ ਕਰੋ, ਕੋਈ ਪੈਸੇ ਨਹੀਂ ਕੱਟ ਹੁੰਦੇ, ਕੋਈ ਚਾਰਜਸ ਨਹੀਂ ਹੈਗੇ। ਮੈਂ ਬਈ ਪਹੁੰਚ ਗਿਆ ਸਵਾਰੀ ਦੇ ਘਰੇ ਹੈ, ਤੇ ਅੱਜ ਟਾਈਮ ਸਿਰ ਪਹੁੰਚੇ ਪਹਿਲੀ ਵਾਰ, ਇਹਦਾ ਅੱਧਾ ਘੰਟਾ ਉੱਪਰ ਥੱਲੇ ਹੁੰਦਾ ਹੀ ਹੁੰਦਾ। ਲੈ ਵੇ ਮਿੱਤਰਾ, ਪਹੁੰਚ ਗਏ ਕੀਰਤਪੁਰ। ਪਾਰਕਿੰਗ ਹੁਣ ਇੱਧਰ ਵੈਸੇ ਚੱਲਦੀ ਆ, ਉੱਧਰ ਬਣਾਤੀ ਹੈ ਗੱਡੀ। ਅੱਜ ਤਾਂ ਇੰਨੀ એનર્ਜੀ ਆਈ ਪਈ ਨਾ, ਦਿਲ ਕਰਦਾ ਇੱਥੇ ਗੱਡੀ ਬਾੜ ਕੇ ਆਫ ਰੋਡਿੰਗ ਕਰਾਂ ਪਹਿਲਾਂ, ਹੈ ਫੇਰ ਆਵਾਂ ਪਾਰਕਿੰਗ 'ਚ, ਪਰ ਜੇ ਫਸ ਗਈ ਕੱਢਣੀ ਕਿਸੇ ਨੇ ਨਹੀਂ ਹੈ। ਇੰਨੀ ਵਾਈਬ ਜੀ ਆਈ ਹੋ, ਸੱਚੀ ਦਿਲ ਕਰਦਾ ਇੱਥੇ ਬਾੜ ਕੇ ਨਾ ਗੱਡੀ ਘੁਮਾਵਾਂ ਅੱਜ, ਹੈ। ਢਿੱਲੋਂ ਦਾ ਬਲੌਗ ਦੇਖ ਲਿਆ, ਢਿੱਲੋਂ ਪ੍ਰੀਤ ਦਾ। ਓਏ ਹੋਏ, ਜਿੰਨਾ ਯਾਰ ਮੀਂਹ ਪੈ ਜਾਂਦਾ ਉਨਾ ਹੀ ਉਨੀ ਭੜਾਸ ਹੋ ਜਾਂਦੀ ਗਰਮੀ, ਹਨਾ। ਇੱਥੇ ਮਤਲਬ ਛਾਂ ਆ, ਛਾਵੇਂ ਵੀ ਬੈਠ ਨਹੀਂ ਹੁੰਦਾ, ਇੰਨੀ ਗਰਮੀ ਮਤਲਬ ਲੱਗਦੀ ਪਈ ਆ। ਤੇ ਦੇਖ ਲਓ ਯਾਰ ਨੈਟ ਤੇ ਰੋਜ਼ ਮੀਂਹ ਦੱਸਿਆ ਹੁੰਦਾ, ਮੀਂਹ ਪੈਂਦਾ ਨਹੀਂ ਆਪਣੇ ਵੱਲ। ਬਾਕੀ ਮੇਰਾ ਭਰਾ ਹੱਥ ਬੰਨ੍ਹ ਕੇ ਰਿਕੁਐਸਟ ਆ ਸਾਰਿਆਂ ਨੂੰ, ਛਾਵੇਂ ਬੈਠੇ ਆ ਹੁਣ, ਹਨਾ, ਇੱਕ ਰੁੱਖ ਲੱਖਾਂ ਸੁੱਖ, ਰੁੱਖ ਜ਼ਰੂਰ ਲਾਓ ਮੇਰਾ ਭਰਾ, ਬਚਾ ਲਓ ਆਪਣੇ ਵਾਤਾਵਰਨ ਨੂੰ, ਹਨਾ। ਤੇ ਇਹਦੇ ਕਰਕੇ ਮੀਂਹ ਪੈਣੇ ਆ, ਇਹਦੇ ਕਰਕੇ ਆਪਣਾ ਵੈਦਰ ਠੰਡਾ ਰਹਿਣਾ ਹੈ। ਤੇ ਮੇਰਾ ਭਰਾ ਛਾਵੇਂ ਅਸੀਂ ਬੈਠਾਂਗੇ, ਤੁਸੀਂ ਬੈਠਾਂਗੇ, ਦਸ ਵੀਹ ਰੁਪਏ ਦੇ ਬੂਟੇ ਨਾਲ ਕੋਈ ਫਰਕ ਨਹੀਂ ਪੈਣਾ, ਬੂਟੇ ਜ਼ਰੂਰ ਲਾਓ। ਮੈਂ ਚਾਰ ਪੰਜ ਆਪਣੇ ਭਰਾਵਾਂ ਨੂੰ ਕਿਹਾ, ਮੈਂ ਇੱਕ ਨਾ ਇੱਕ ਦਿਨ ਕਿਸੇ ਨੇ ਅਸੀਂ ਬਲੌਗ ਕੱਢਣਾ, ਸਾਰੇ ਬੂਟੇ ਲਾ ਕੇ ਨਾਲੇ ਲੋਕਾਂ ਨੂੰ ਮੈਸੇਜ ਦੇਣਾ, ਤੁਹਾਡੇ ਭਰਾਵਾਂ ਸਾਰਿਆਂ ਨੂੰ ਮੈਸੇਜ ਵੀ ਦਊਂਗੇ ਸਾਰੇ ਭਰਾ। ਜੇ ਕੇ ਦਾ ਟਾਇਰ ਇੰਨਾ ਬੇਕਾਰ ਆ, ਤੀਹ ਹਜ਼ਾਰ ਦਾ ਟਾਇਰ ਮੇਰਾ ਫਟ ਗਿਆ, ਖਿਲਰ ਗਿਆ ਦਸ ਜਗ੍ਹਾ ਤੋਂ। ਆਪਣੇ ਦੋ ਯਾਰਾਂ ਦੋਸਤਾਂ ਦੇ ਟਾਇਰ ਫਟੇ ਆ, ਇੱਕ ਚੰਦਨ ਦੇ ਦੋ ਫਟੇ ਆ, ਚੰਦ ਦਾ ਇੱਕ ਫਟਿਆ, ਚੌਥਾ ਮੇਰਾ ਫਟ ਗਿਆ, ਸਭ ਨੂੰ ਬੇਕਾਰ ਟਾਇਰ। ਮੈਕਸੀ ਦਾ ਟਾਇਰ ਮੈਂ ਇੱਕ ਲੱਖ ਪੱਚੀ ਹਜ਼ਾਰ ਚ ਲਿਆ, ਦੋ ਪਝੱਤਰ, ਸਭ ਨੂੰ ਵਧੀਆ ਯਾਰ, ਲਿੰਗ ਲਾਉਣ ਦਾ ਵਧੀਆ, ਯੋਕੋਹਾਮਾ ਤਾਂ ਹੈ ਸਿਰਾ ਨਾ। ਬਾਕੀ ਹੁਣ ਮੈਂ ਚੇਂਜ ਕਰਾਉਣਾ ਟਾਇਰ ਐਤਕੀ, ਯੋਕੋਹਾਮਾ ਲਵਾਉਣਾ ਜਾਂ ਮੈਕਸੀ ਲਵਾਉਣਾ, ਪਰ ਆਹ ਟੈ ਆਹ ਟਾਇਰ ਨਹੀਂ ਕਦੇ ਵੀ ਲਵਾਉਣਾ ਯਾਰ। ਜੇ ਤਾਂ ਹਵਾ 'ਚ ਮੈਂ ਚਾਲੀ ਕਰ ਲਵਾਂ, ਗੱਡੀ ਇੰਨੀ ਟੱਕਦੀ ਔਰ ਸਖਤ ਟਾਇਰ ਇੰਨਾ ਗੱਡੀ ਖੜਕਾਉਂਦਾ ਆ, ਆਵਾਜ਼ਾਂ ਆਈ ਜਾਂਦੀਆਂ ਗੱਤਿਆਂ 'ਚੋਂ ਨਾ। ਤੇ ਜੇ ਹਵਾ ਡਾਊਨ ਰੱਖ ਲਵਾਂ ਉੱਦਾਂ ਟਾਇਰ ਵੱਢ ਹੁੰਦਾ ਆ। ਬਹੁਤ ਬੇਕਾਰ ਟਾਇਰ ਆ ਯਾਰ। ਹੁਣ ਚਲਾਉਣ ਲੱਗਿਆ ਹੌਲੀ ਸੱਜੇ ਕਰਕੇ ਮੈਂ, ਮੂਹਰੇ ਸੀਜ਼ਨ ਜਿਹਾ ਸਟਾਰਟ ਹੋਏ ਤੇ ਬਦਲਾਉਣੇ ਟਾਇਰ। ਬੇਕਾਰ ਟਾਇਰ ਲੱਸੀ ਜੇ ਕੇ ਵਾਲੇ ਲਾਹਨਤਾਂ ਤੁਹਾਨੂੰ। ਬਾਕੀ ਭਾਰ ਵਾਲੀਆਂ ਬੜੀਆਂ ਬੁੜੀਆਂ ਗੱਡੀਆਂ ਨੂੰ ਚੱਲ ਜਾਂਦਾ, ਭਾਰ ਵਾਲੀ ਗੱਡੀਆਂ ਨੂੰ, ਛੋਟੇ ਹਾਥੀਆਂ ਨੂੰ, ਜੀਪਾਂ ਨੂੰ, ਪਰ ਨੋਵਾ ਨੂੰ ਨਾ ਯਾਰ ਪਵਾਇਓ ਜੇ ਕੇ ਦਾ। ਬਲੌਗ ਅੱਜ ਟਰਾਈਪੋਡ ਨਾਲ ਬਣਾਉਣਾ ਪਿਆ ਮੈਂ, ਹੁਣੇ ਆਹ ਸ਼ਾਟ ਟਰਾਈਪੋਡ ਨਾਲ ਲਿਆ, ਦੱਸਿਓ ਯਾਰ ਕਿਵੇਂ ਦਾ ਸ਼ਾਟ ਲਿਆ ਹੋ ਰਿਹਾ।
ਤੇ ਬਾਕੀ ਸਮਾਨ ਸਾਰਾ ਇਕੱਠਾ ਕਰਨ ਲੱਗੇ ਹਾਂ, ਮਾਈਕ ਵਗੈਰਾ ਹੋਰ ਸਾਰਾ ਨਾ। ਤੇ ਆਪਣਾ ਲੈਪਟਾਪ ਵੀ ਯਾਰ ਸਹੀ ਨਹੀਂ ਹੈਗਾ, ਲੈਪਟਾਪ ਵੀ ਚੇਂਜ ਕਰਨਾ ਆ ਤੇ ਤਬਦੀਲੀਆਂ ਬਹੁਤ ਕਰਨੀਆਂ। ਬਸ ਤੁਹਾਡੀ ਸਪੋਰਟ ਥੋੜ੍ਹੀ ਜਿਹੀ ਘੱਟ ਹੈ ਕਿ ਤੁਸੀਂ ਲਾਈਕ ਪਤਾ ਨਹੀਂ ਕਾਹਦਾ ਨਹੀਂ ਕਰਦੇ। ਮੇਰਾ ਭਰਾ ਬਿਲਕੁਲ ਫ੍ਰੀ ਹੈ ਯਾਰ, ਬਾਰ-ਬਾਰ ਮੈਂ ਕਹਿੰਦਾ ਰਹਿੰਦਾ, ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਮੇਰਾ ਭਰਾ ਜ਼ਰੂਰ ਕਰਿਆ ਕਰੋ, ਬਿਲਕੁਲ ਫ੍ਰੀ ਹੈ, ਕੋਈ ਚਾਰਜਸ ਨਹੀਂ ਹੈਗਾ, ਕੋਈ ਪੈਸਾ। ਇੱਕ ਮੇਰਾ ਭਰਾ ਆਪਾਂ ਹੁਣ ਇੰਸਟਾਗ੍ਰਾਮ ਤੇ ਮਿੰਨੀ vlog ਪਾ ਦਿਆ ਕਰਨੇ ਤੇ ਫੇਸਬੁੱਕ ਤੇ ਆਪਣਾ ਚੈਨਲ ਹੈ ਯਾਰ, ਉਹਨੂੰ ਵੀ ਫੋਲੋ ਕਰ ਲਿਆ ਕਰੋ ਮੇਰਾ ਭਰਾ ਹਨਾ। ਪੀ ਵੀ ਬੱਤੀ ਵਾਲੇ ਟਰਾਂਸਪੋਰਟ ਹੀ ਉਹ ਆਪਣਾ ਪੇਜ ਹੈ, ਘੱਟੋ ਘੱਟ ਪੰਜ ਸੱਤ ਸਾਲ ਪੁਰਾਣਾ ਪੇਜ ਹੈ, ਪੰਜ ਸਾਲ ਹੋ ਗਏ, ਪੰਜ ਛੇ ਸਾਲ ਪੀ ਵੀ ਬੱਤੀ ਵਾਲਾ ਟਰਾਂਸਪੋਰਟ ਹੀ ਹੈ। ਤੇ ਸੇਮ ਚੈਨਲ ਦੇ ਨਾਂ ਤੇ ਵੀ ਆਪਾਂ ਪੇਜ ਬਣਾਇਆ ਫੇਸਬੁੱਕ ਤੇ SohaljassYT ਨਾਂ ਤੇ, ਉਹਨੂੰ ਵੀ ਫੋਲੋ ਕਰਿਓ ਮੇਰਾ ਭਰਾ। ਤੁਹਾਨੂੰ ਮੈਂ ਮਾਣ ਨਾਲ ਕਹਿੰਦਾ ਰਹਿੰਦਾ, ਰੋਹ ਵੀ ਤੁਹਾਤੇ ਮਾਰ ਸਕਦਾ ਕਿਉਂਕਿ ਤੁਸੀਂ ਮੇਰੇ ਫੈਮਿਲੀ ਮੈਂਬਰ ਹੋ। ਤੇ ਮੇਰਾ ਭਰਾ ਫੇਸਬੁੱਕ ਤੇ ਵੀ ਆਪਣੇ ਭਾਈ ਨੂੰ ਫੋਲੋ ਕਰ ਲਿਓ ਜੇ vlog ਵਧੀਆ ਲੱਗਦੇ ਹੁੰਦੇ ਤਾਂ, ਕਿਉਂਕਿ ਮੈਂ ਦੇਖਿਆ ਜੇ ਕੋਈ ਇੰਸਟਾਗ੍ਰਾਮ ਤੇ ਜਾਂ YouTube ਤੇ ਜਿਹੜੇ vlog ਪਾਉਂਦੇ ਆ, ਮਤਲਬ ਕੱਪੜੇ ਖੋਲ੍ਹ ਕੇ ਤੀਵੀਆਂ, ਉਹਨਾਂ ਨੂੰ ਤਾਂ ਇੰਨੇ ਇੰਨੇ ਲਾਈਕ, ਲੱਖਾਂ ਲੱਖਾਂ ਲਾਈਕ ਆਉਂਦੇ ਆ ਨਾ। ਜਿਹੜੇ ਆਪਣੇ ਅੰਗ ਪੈਰ ਦਿਖਾਉਂਦੀਆਂ, ਹੋਰ ਜਿਹੜੇ ਲੰਗ ਲਕੋਚੇ ਇੰਨਾ ਪਾਉਂਦੇ ਉਹਨਾਂ ਨੂੰ ਲੱਖਾਂ ਲੱਖਾਂ ਮਿਲੀਅਨ ਮਿਲੀਅਨ ਵਿਊ ਹੁੰਦੇ। ਸਾਡੇ ਵਰਗੇ ਜਿਹੜੇ ਗਰੀ- ਗਰੀਬ ਮਾਤੜ ਆ, ਸਾਰਾ ਕੁਛ ਰਿਅਲਟੀ ਸੱਚ ਦਿਖਾਉਂਦੇ ਆ, ਉਹਨਾਂ ਨੂੰ ਕਿਆ ਵਿਊ ਹੁੰਦੇ, ਪੰਜ ਸੱਤ ਸੌ ਹਜ਼ਾਰ ਦੋ ਹਜ਼ਾਰ ਚਾਰ ਹਜ਼ਾਰ, ਬਸ ਆਹ ਵਿਊ ਹੁੰਦੇ ਆ, ਲਾਈਕ ਕਿੰਨੇ ਹੁੰਦੇ ਤੀਹ ਚਾਲੀ ਪੰਜਾਹ। ਤਾਂ ਮੇਰਾ ਭਰਾ ਯਾਰ ਸਮਝੋ ਰਿਕੁਐਸਟ ਵਾਲੀ ਗੱਲ ਆ ਹਨਾ, ਚੱਲਦੀ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ ਤੇ ਕਮੈਂਟ ਵੀ ਛੱਡਿਆ ਕਰੋ ਮੇਰਾ ਭਰਾ ਜੇ ਵਧੀਆ ਲੱਗਦੇ ਹੁੰਦੇ ਤਾਂ। ਤੇ ਬਾਕੀ ਸਾਡਾ ਕਹਿਣਾ ਫਰਜ਼ ਆ, ਮੰਨਣਾ ਤੁਹਾਡੀ ਮਰਜ਼ੀ ਆ, ਨਹੀਂ ਮੰਨਣਾ ਹਨਾ। ਜੇ ਤਾਂ ਭਰਾ ਸਮਝਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਭਰਾ ਯਾਰ vlog ਦੇਖਦੇ ਆ ਤੇ YouTube ਤੇ ਨਾ ਪਤਾ ਲੱਗ ਜਾਂਦਾ ਸਾਰਾ ਕੁਝ। ਜਿੱਦਾਂ ਅੱਧ ਤੋਂ ਵੱਧ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਵੀ ਨਹੀਂ ਕੀਤਾ, ਇੱਦਾਂ vlog ਦੇਖਦੇ ਆ। ਉਹ ਮੇਰਾ ਭਰਾ ਰਿਕੁਐਸਟ ਵਾਲੀ ਗੱਲ ਆ, ਸਬਸਕ੍ਰਾਈਬ ਕਰ ਲਓ, ਬਿਲਕੁਲ ਫ੍ਰੀ ਹੈ, ਕੋਈ ਚਾਰਜਸ ਨਹੀਂ ਹੈਗਾ। ਤੇ ਬਾਕੀ ਇੰਸਟਾਗ੍ਰਾਮ ਤੇ ਆਪਣਾ ਪੇਜ ਆ ਰੁੜਕੀ ਵਾਲੇ, ਇੰਸਟਾਗ੍ਰਾਮ ਤੇ ਆਪਣੀ ਆਈਡੀ ਆ ਰੁੜਕੀ ਵਾਲੇ, ਤੇ ਉਹਨੂੰ ਵੀ ਮੇਰਾ ਭਰਾ ਫੋਲੋ ਕਰ ਲਿਓ। SohaljassYT Facebook ਤੇ ਪੇਜ ਆ, ਉਹਨੂੰ ਵੀ ਫੋਲੋ ਕਰ ਲਿਓ। ਪੀ ਵੀ ਬੱਤੀ ਵਾਲੇ ਟਰਾਂਸਪੋਰਟ ਇਹ ਪੇਜ ਆ, ਉਹਨੂੰ ਵੀ ਫੋਲੋ ਕਰ ਲਿਓ। ਤੇ ਬਾਕੀ ਆਹ ਤੁਸੀਂ ਸਬਸਕ੍ਰਾਈਬ ਕੀਤਾ ਵਾ, ਜਿਹਨਾਂ ਨਹੀਂ ਕੀਤਾ ਉਹ ਵੀ ਕਰ ਲਿਓ। ਤੁਸੀਂ ਵੀ ਕਹਿੰਦੇ ਹੋ ਕਿੱਦਾਂ ਸਾਨੂੰ ਕਹਿਣ ਲੱਗਿਆ ਹੈ, ਤੁਸੀਂ ਭਰਾ ਆ ਮੇਰੇ ਯਾਰ, ਜਿਗਰ ਟੋਟੇ ਆ ਨਾ, ਫੈਮਿਲੀ ਮੈਂਬਰ ਹੋ, ਤੁਹਾਨੂੰ ਮੈਂ ਕਹਿ ਸਕਦਾ। ਤੇ ਬਾਕੀ ਜੇ ਕੋਈ ਗਲਤੀ ਫਲਤੀ ਹੁੰਦੀ ਆ, ਕੁਛ ਕਮੀਆਂ ਹੁੰਦੀਆਂ ਤਾਂ ਕਮੈਂਟ ਕਰ ਸਕਦੇ ਤੁਸੀਂ, ਇੰਸਟਾਗ੍ਰਾਮ ਤੇ ਪਰਸਨਲੀ ਤੌਰ ਤੇ ਗੱਲ ਕਰ ਸਕਦੇ ਆ। ਤੇ ਬਾਕੀ ਲਵ you ਸਾਰਿਆਂ ਨੂੰ। ਤੇ ਬਾਬਿਓ ਦੁਨੀਆਦਾਰੀ ਯਾਰ ਮੈਨੂੰ ਸਮਝ ਨਹੀਂ ਲੱਗੀ, ਕਿਉਂਕਿ ਰੱਬ ਨੇ ਸਾਨੂੰ ਉਸ ਹਿਸਾਬ ਨਾਲ ਤੇਜ਼ ਨਹੀਂ ਬਣਾਇਆ ਨਾ, ਚੁਸਤ ਚਲਾਕੀ ਨਾ ਸਾਡੇ 'ਚ ਹੈਗੀ ਆ, ਨਾ ਸਾਨੂੰ ਕਰਨੀ ਆਉਂਦੀ ਆ। ਤੇ ਜਿਹੜੀਆਂ ਆਹ ਕੱਪੜੇ ਕੁਪੜੇ ਲਾਹ ਕੇ ਆਪਣੇ ਨਾ ਮਤਲਬ ਗਲਤ ਵੀਡੀਓ ਪਾਉਂਦੀਆਂ ਜਾਂ ਇੱਦਾਂ ਦੀਆਂ ਵੀਡੀਓ ਪਾਉਂਦੀਆਂ, ਕੱਪੜੇ ਆਪਣੇ ਅੰਗ ਪੈਰ ਦਿਖਾਉਂਦੀਆਂ, ਉਹਨਾਂ ਨੂੰ ਤਾਂ ਲੱਖਾਂ ਮਿਲੀਅਨ ਵਿਊ ਆਉਂਦੇ ਆ। ਸਾਡੇ ਵਰਗੇ ਜਿਹੜੇ ਗਰੀਬ ਮਾਤੜ ਟਾਈਮ ਪਾਸ ਕਰਦੇ, ਰਿਐਲਿਟੀ ਦਿਖਾਉਂਦੇ ਆ, ਸਾਨੂੰ ਕੋਈ ਵਿਊ ਨਹੀਂ ਯਾਰ ਆਉਂਦਾ ਨਾ, ਕੋਈ ਲਾਈਕ ਨਹੀਂ ਆਉਂਦਾ। ਤੇ ਦੁਨੀਆਦਾਰੀ ਸਮਝਣੀ ਬੜੀ ਔਖੀ ਹੈ ਯਾਰ, ਮੈਨੂੰ ਤਾਂ ਸਮਝ ਲੱਗੀ ਨਹੀਂ, ਕਿਉਂਕਿ ਪਰਮਾਤਮਾ ਨੇ ਨਾ ਕਦੇ ਕਿਸੇ ਦਾ ਮਾੜਾ ਕਰਾਇਆ, ਨਾ ਕਰਾਵੇ, ਨਾ ਕਦੇ ਸੋਚਿਆ। ਮੈਂ ਤਾਂ ਕਿਸੇ ਦਾ ਮਾੜਾ ਕਰਨਾ ਆਉਂਦਾ ਹੀ ਨਹੀਂ। ਸਾਡਾ ਹਰੇਕ ਕੋਈ ਮਾੜਾ ਕਰ ਜਾਂਦਾ, ਪਿੱਠ ਪਿੱਛੇ ਵਾਰ ਕਰ ਜਾਂਦਾ, ਪਰ ਅਸੀਂ ਕਿਸੇ ਦਾ ਕਦੇ ਮਾੜਾ ਨਹੀਂ ਕੀਤਾ ਮੇਰਾ ਭਰਾ। ਤੇ ਬਾਕੀ ਜਿੰਨੇ ਕੁ ਜੋਗੇ ਆ, ਜੋ ਵੀ ਆ ਬਾਬਿਓ, ਇੱਕ ਗੱਲ ਮੈਂ ਤੁਹਾਨੂੰ ਦੱਸਾਂ ਯਾਰ, ਕਿਉਂਕਿ ਤੁਸੀਂ ਫੈਮਿਲੀ ਆ, ਤੁਹਾਡੇ ਨਾਲ ਹਰੇਕ ਗੱਲ ਸ਼ੇਅਰ ਕਰ ਰਿਹਾ। ਮੈਂ ਕਿਸੇ ਤੋਂ ਕੋਈ ਪ੍ਰਮੋਸ਼ਨ ਨਹੀਂ ਕਰਾਈ ਆਪਣੇ ਚੈਨਲ ਦੀ, ਕੋਈ ਸਿਫਾਰਸ਼ ਨਹੀਂ ਪਵਾਈ। ਜੋ ਵੀ ਆਪਣੇ ਦਮ ਤੇ ਚੈਨਲ ਮੋਨੋਟਾਈਜ਼ ਕਰਾਇਆ, ਤੁਹਾਡੀ ਸਪੋਰਟ ਨਾਲ ਕਰਾਇਆ, ਹਨਾ। ਜੇ ਤੁਸੀਂ ਨਾ ਹੁੰਦੇ ਫਿਰ ਮੇਰਾ ਚੈਨਲ ਮੋਨੋਟਾਈਜ਼ ਕਦੇ ਨਾ ਹੁੰਦਾ ਨਾ। ਤੁਹਾਡੀ ਸਪੋਰਟ ਨਾਲ ਚੈਨਲ ਮੋਨੋਟਾਈਜ਼ ਹੋਇਆ। ਤੇ ਯਾਨੀ ਰੱਬ ਤੋਂ ਡਰ ਕੇ ਕਹਿੰਦਾ, ਕਿਸੇ ਦੀ ਕੋਈ ਸਿਫਾਰਸ਼ ਨਹੀਂ, ਕਿਸੇ ਨਾਲ ਕੋਈ ਕਲੈਬ ਨਹੀਂ, ਕੋਈ ਪ੍ਰਮੋਸ਼ਨ ਨਹੀਂ। ਇੱਕ ਮੈਂ ਕਾਦਾ ਸੋਚ ਰਿਹਾ, ਆਪਣੇ ਜ਼ੀਰੋ ਤਿੰਨ ਸੌ ਵਾਲੇ ਭਾਈ ਆ, ਉਹਨਾਂ ਤੋਂ ਦੋ ਤਿੰਨ ਫੋਨ ਕਰਕੇ ਦੋ ਤਿੰਨ ਮੈਂ ਗੱਲਾਂ ਪੁੱਛੀਆਂ ਆਪਣੇ ਅਰਬੀ ਸ਼ੇਰਗਿੱਲ ਉਹਨਾਂ ਕੋਲੋਂ, ਤੇ ਉਹਨਾਂ ਨੇ ਵਧੀਆ ਗਾਈਡ ਕੀਤਾ। ਉਹਨਾਂ ਨੇ ਜਾ ਕੇ ਉਹਨੂੰ ਬਲੌਕ ਕਰਨਾ ਆ, ਤੇ ਬਾਕੀ ਉਹ ਵੀ ਇੱਕ ਪਿਆਰ ਦੇ ਤੌਰ ਤੇ ਕਰਨਾ ਕਿ ਯਾਰੀ ਦੋਸਤੀ ਦੇ ਕਰਕੇ ਕਰਨਾ ਆ। ਤੇ ਬਾਕੀ ਤੁਹਾਡੀ ਸਪੋਰਟ ਚਾਹੀਦੀ ਹੈ, ਕੋਈ ਪ੍ਰਮੋਸ਼ਨਾਂ ਦੀ ਲੋੜ ਨਹੀਂ, ਕੋਈ ਕਲੈਬ ਦੀ ਲੋੜ ਨਹੀਂ, ਬਸ ਤੁਸੀਂ ਇੱਦਾਂ ਹੀ ਸਪੋਰਟ ਕਰੀ ਜਾਓ। ਬਾਕੀ ਲਵ you ਹੈ ਯਾਰ। ਤੇ ਯਾਰ ਦੋਸਤ ਸਾਰਿਆਂ ਦੇ ਹੁੰਦੇ ਆ, ਵਧੀਆ ਯਾਰ ਦੋਸਤ ਕੋਈ ਕੋਈ ਹੁੰਦਾ ਖੜਨੇ ਵਾਲਾ, ਹੈ ਨਾ। ਜਾਂ ਤੁਹਾਡਾ ਟਾਈਮ ਵਧੀਆ ਹੈ, ਤੁਹਾਡੇ ਨਾਲ ਤੁਹਾਡੇ ਬਹੁਤ ਯਾਰ ਦੋਸਤ ਬਣਨੇ, ਜਾਂ ਤੁਹਾਡੀ ਜੇਬ 'ਚ ਪੈਸੇ ਆ ਨਾ, ਤੁਹਾਡੇ ਅੱਗੇ ਪਿੱਛੇ ਘੁੰਮਣੇ ਮੁੰਡੇ, ਬਹੁਤ ਯਾਰ ਦੋਸਤ ਬਣਨੇ ਆ। ਪਤਾ ਤਾਂ ਉਦੋਂ ਲੱਗਦਾ ਜਾਂ ਤੁਹਾਡੀ ਜੇਬ 'ਚ ਕੋਈ ਪੈਸਾ ਨਹੀਂ ਹੁੰਦਾ, ਤੁਹਾਡੇ ਹਾਲਾਤ ਬਹੁਤ ਜ਼ਿਆਦਾ ਮਤਲਬ ਖਸਤਾ ਹੋ ਜਾਂਦੇ, ਬਹੁਤ ਜ਼ਿਆਦਾ ਹਾਲਾਤ ਖਰਾਬ ਹੋ ਜਾਂਦੇ, ਜਿੱਦਾਂ ਮੇਰੇ ਹੋਏ ਆ, ਬਹੁਤ ਕੁਛ ਹੋਇਆ ਜ਼ਿੰਦਗੀ 'ਚ। ਤੇ ਸਪੋਰਟ ਜਾਂ ਮੈਂ ਚੈਨਲ ਨਵਾਂ ਨਵਾਂ ਸਟਾਰਟ ਕੀਤਾ ਨਾ, ਤੇ ਅੱਧ ਨਾਲੋਂ ਵੱਧ ਭਰਾਵਾਂ ਨੇ ਸਪੋਰਟ ਵੀ ਕੀਤੀ ਹੈ, ਪਰ ਜਿਹੜੇ ਅੱਧ ਨਾਲੋਂ ਵੱਧ ਜਿਹੜੇ ਨਾਲ ਰਹਿੰਦੇ ਸੀਗੇ, ਉਹਨਾਂ ਨੇ ਪਿੱਠ ਪਿੱਛੇ ਗੱਲਾਂ ਕੀਤੀਆਂ, ਨਿੰਦਿਆ ਕੀਤੀਆਂ, ਨਿੰਦਿਆ ਕੀਤੀ, ਚੁਗਲੀਆਂ ਕੀਤੀਆਂ, ਜਨਾਨੀਆਂ ਵਾਲੇ ਕੰਮ ਕੀਤੇ ਕਈ ਯਾਰਾਂ ਦੋਸਤਾਂ ਨੇ ਪਿੱਠ ਪਿੱਛੇ। ਤੇ ਜਦ ਪਰਮਾਤਮਾ ਨੇ ਬਾਂਹ ਫੜ ਲਈ, ਚੈਨਲ ਗਰੋਥ ਕਰਨ ਲੱਗ ਪਿਆ ਵਧੀਆ, ਤਾਂ ਮਚਣ ਲੱਗ ਪਏ ਅੱਧੇ, ਪਤਾ ਸਾਨੂੰ ਸਾਰਿਆਂ ਦਾ ਹੀ ਆ, ਜਿਹੜੇ ਨਾਲ ਰਹਿੰਦੇ ਸੀਗੇ ਮਚਣ ਲੱਗ ਪਏ, ਉਹਨਾਂ ਦੇ ਅੱਗ ਲੱਗਣ ਲੱਗ ਪਈ। ਸਾਰੇ ਨਹੀਂ ਹੈਗੇ, ਦੋ ਚਾਰ ਕੇ ਹੀ ਆ। ਤੇ ਜਦ ਵਾਹਿਗੁਰੂ ਪਰਮਾਤਮਾ ਨੇ ਜਾਂ ਉਹਨੇ ਬਾਂਹ ਫੜਨੀ ਆ ਨਾ, ਫਿਰ ਕੋਈ ਨਹੀਂ ਰੋਕ ਸਕਦਾ ਤੁਹਾਨੂੰ। ਜੇ ਉਹਨੇ ਚੱਕਣਾ ਹੈ, ਜਾਂ ਵਾਹਿਗੁਰੂ ਨੇ ਮਿੱਥ ਲਿਆ ਤੁਹਾਨੂੰ ਚੱਕਣਾ ਹੈ, ਤਾਂ ਕੋਈ ਸ਼ੈ ਨਹੀਂ ਇੱਦਾਂ ਜਿਹੜੀ ਤੁਹਾਨੂੰ ਰੋਕ ਲਵੇ। ਤੇ ਦੋ ਚਾਰ ਨਾਲ ਦੇ ਸੀਗੇ, ਉਹ ਮੱਚਣ ਲੱਗ ਪਏ, ਉਹਨਾਂ ਨੂੰ ਬਹੁਤ ਤਕਲੀਫ ਹੋਈ ਆ। ਕੋਈ ਚੈਨਲ ਬਣਾਉਣ ਲੱਗ ਪਿਆ ਮੇਰੇ ਵੱਲ ਦੇਖ ਕੇ, ਕੋਈ ਕੁਛ ਕਰਨ ਲੱਗ ਪਿਆ, ਕੋਈ ਕੁਛ ਕਰਨ ਲੱਗ ਪਿਆ, ਹੈ ਨਾ, ਬੁਲਾਣੋਂ ਹਟ ਗਏ, ਪਿੱਠ ਪਿੱਛੇ ਗੱਲਾਂ ਕਰਨ ਲੱਗ ਪਏ, ਫੋਨ ਨਹੀਂ ਸਾਡੇ ਚੱਕਣੇ। ਬਹੁਤ ਕੁਛ ਹੋਇਆ ਮੇਰੀ ਲਾਈਫ 'ਚ। ਕਿਸੇ ਨੇ ਇੱਕ ਪੋਡਕਾਸਟ ਕਰਨਾ, ਸਮਾਨ ਮੈਂ ਸਾਰਾ ਤਿਆਰ ਕਰਦਾ ਹਾਂ, ਪੋਡਕਾਸਟ ਸਾਰਾ ਕੁਝ ਦੱਸੂਗਾ। ਜਿਹੜੇ ਨਾਲ ਰਹਿੰਦੇ ਸੀ ਉਹੀ ਮੱਚਣ ਲੱਗ ਪਏ ਤੇ ਜੈਲਸੀ ਜੈਲਸ ਜੈਲਸੀ ਕਰਨ ਲੱਗ ਪਏ ਜਿਹੜੇ ਨਾਲ ਰਹਿੰਦੇ ਸੀਗੇ। ਇੱਦਾਂ ਦੇ ਤੁਹਾਡੇ ਯਾਰ ਦੋਸਤ ਵੀ ਮਤਲਬ ਦੇਖ ਲਓ, ਕੋਈ ਕੋਈ ਯਾਰ ਦੋਸਤ ਹੁੰਦਾ ਜਿਹੜਾ ਵਧੀਆ, ਜਿਹੜਾ ਨਾਲ ਖੜ੍ਹਦਾ, ਜਿਹੜਾ ਦੁੱਖ ਦਰਦ ਸਮਝਦਾ ਆ। ਮੇਰੇ ਨਾਲ ਯਾਰ ਬਹੁਤ ਕੁਛ ਹੋਇਆ, ਬਹੁਤ ਹਾਲਾਤ ਮਾੜੇ ਦੇਖੇ ਆ। ਹਲੇ ਵੀ ਚਲੋ ਕੋਈ ਇੰਨੇ ਵਧੀਆ ਨਹੀਂ ਹਾਲਾਤ ਹੈਗੇ, ਪਰ ਠੀਕ ਆ, ਪਰਮਾਤਮਾ ਦੋ ਟਾਈਮ ਦੀ ਰੋਟੀ ਵਧੀਆ ਦਿੰਦਾ।
ਕੋਈ ਬੰਦਾ ਤੁਹਾਡੇ ਨਾਲ ਖੜਦਾ ਨਹੀਂ ਤਾਂ ਪਿੱਠ ਪਿੱਛੇ ਗੱਲਾਂ ਹੀ ਕਰਦੇ, ਪਿੱਠ ਪਿੱਛੇ ਮਜ਼ਾਕ ਬਣਾਦੇ ਆ, ਉਹ ਥੱਲੇ ਲਾ ਕੇ ਹੱਸਦੇ ਆ ਵੀ ਸਾਤੋਂ ਥੱਲੇ ਜਾਵੇ, ਸਾਤੋਂ ਉੱਪਰ ਨਾ ਜਾਵੇ। ਇੱਦਾਂ ਦੇ ਲੋਕ ਆ ਨਾਲ ਜਿਹੜੇ ਰਹਿੰਦੇ ਆ ਵੀ ਸਾਤੋਂ ਥੱਲੇ ਹੀ ਜਾਵੇ, ਸਾਤੋਂ ਉੱਪਰ ਨਾ ਹੀ ਜਾਵੇ, ਹੈ ਨਾ। ਵੀ ਅਸੀਂ ਤਾਂ ਮਜ਼ਾਕ ਉਡਾਈਏ ਇਹ ਤੋਂ ਉੱਪਰ ਜਾਈਏ। ਅਤੇ ਬਾਕੀ ਆਹ ਸਾਰੇ vlog ਤਾਂ ਗੱਲਾਂ ਹੀ ਕੀਤੀਆਂ ਮੈਂ, ਹੈ ਨਾ, ਤੁਹਾਡੇ ਭਰਾਵਾਂ ਸਾਰਿਆਂ ਨਾਲ। ਬਾਕੀ ਪੌਡਕਾਸਟ ਸ਼ੁਰੂ ਕਰ ਰਹੇ ਹਾਂ ਬਹੁਤ ਛੇਤੀ। ਅਤੇ ਬਹੁਤ ਕੁਛ ਹੋਇਆ ਯਾਰ, ਮੈਂ ਜ਼ਿੰਦਗੀ 'ਚ ਕੋਈ ਇੱਦਾਂ ਦਾ ਕੰਮ ਨਹੀਂ ਜਿਹੜਾ ਮਤਲਬ ਕੀਤਾ ਨਾ ਹੋਵੇ। ਸਾਰੇ ਨਸ਼ੇ ਚੈੱਕ ਕਰ ਲਏ, ਲੜਾਈਆਂ ਕਰ ਲਈਆਂ, ਯਾਨੀ ਕੋਈ ਕੰਮ ਹੈ ਹੈ ਹੀ ਨਹੀਂ ਜਿਹੜਾ ਮੈਂ ਕੀਤਾ ਨਾ ਹੋਵੇ, ਸਾਰੇ ਕੰਮ ਕਰ ਲਏ। ਅਤੇ ਅਖੀਰ ਨੂੰ ਕੋਈ ਨਹੀਂ ਪੁੱਛਦਾ, ਕੋਈ ਤੁਹਾਡੇ ਨਾਲ ਨਹੀਂ ਖੜ੍ਹਦਾ। ਬ ਅਤੇ ਬਾਕੀ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ, thank you ਮੇਰਾ ਭਰਾ। ਅਤੇ ਆਪਣੀ ਰਾਏ ਦਿਆ ਕਰੋ ਕਿਸ ਚੀਜ਼ 'ਤੇ ਬਲੌਗ ਪਾਈਏ, ਹੈ ਨਾ, ਅਤੇ ਬਲੌਗ ਸਹੀ ਹੈ ਕਿ ਗਲਤ ਆ, ਕਮੈਂਟ ਕਰਕੇ ਸਲਾਹ ਜ਼ਰੂਰ ਦਿਆ ਕਰੋ। ਅਤੇ ਬਾਕੀ ਜੇ ਵਧੀਆ ਲੱਗਿਆ ਤਾਂ ਮੇਰਾ ਭਰਾ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰ ਦਿਓ ਪੰਜ ਸੱਤ ਗਰੁੱਪਾਂ 'ਚ। ਔਰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਭਰਾ, ਬਿਲਕੁਲ ਫਰੀ ਆ। ਅਤੇ ਬਹੁਤ ਭਰਾ ਆ ਬਲੌਗ ਦੇਖਦੇ ਆ, ਚੈਨਲ ਸਬਸਕ੍ਰਾਈਬ ਕਰਦੇ ਨਹੀਂ ਯਾਰ, ਕਰ ਲਿਆ ਕਰੋ ਮੇਰਾ ਵੀਰ, ਰਿਕੁਐਸਟ ਵਾਲੀ ਗੱਲ ਆ। ਅਤੇ ਬਾਕੀ ਟੂ ਬੀ ਕੰਟੀਨਿਊ ਹੈ। ਲੈ ਵੀ ਸਵਾਰੀ ਆ ਗਈ, ਤੁਰਨ ਲੱਗੇ। ਤੇ ਇੱਕ ਗੱਲ ਦੇਖੀ ਤੇ ਭਾਂਡੇ ਬਹੁਤ ਹੁੰਦੇ ਆ, ਭਾਂਡੇ ਲੈ ਕੇ ਜਾਂਦੇ ਆ ਆਪਣੇ ਬੰਦੇ ਨਾ ਇੱਥੋਂ, ਮਹਿੰਗੇ ਬਹੁਤ ਲਾਉਂਦੇ ਆ, ਕਹਿੰਦੇ ਨਿਸ਼ਾਨੀ ਤੌਰ 'ਤੇ ਉਹ ਹੁੰਦਾ ਹਿਸਾਬ ਕਿਤਾਬ ਜਿਹਾ, ਨਿਸ਼ਾਨੀ ਤੌਰ 'ਤੇ ਲੈਣੇ ਹੁੰਦੇ ਆ। ਹੁਣ ਸਵਾਰੀ ਆਪਣੀ ਭਾਂਡੇ ਲੈਣ ਗਈ ਓ ਆ, ਸਾਹਮਣੇ ਗੁਰਦੁਆਰਾ ਸਾਹਿਬ ਹੈ। ਲੈ ਬਈ ਸਵਾਰੀ ਕਹਿੰਦੀ ਆ ਬ੍ਰੈਡ ਪਾਣੇ ਆ, ਬ੍ਰੈਡ ਲੈ ਸੀਗੇ ਹੈਂ। ਬਹੁਤ ਲੋਕ ਯਾਰ ਇਹਨਾਂ ਨੇ ਪਾ ਕੇ ਜਾਂਦੇ ਆ, ਛੋਲੇ ਪਾਏ ਹੋ ਕਿਸੇ ਨੇ ਹੈਂ, ਕੋਈ ਕੇਲੇ ਲਏ ਉਹਨਾਂ ਨੇ ਤੇ ਬ੍ਰੈਡ ਲਏ ਆ। ਤੇ ਮੈਂ ਕਿਹਾ ਅੱਗੇ ਬਹੁਤ ਹੋਣੇ, ਉੱਥੇ ਪਾ ਦਿਓ। ਬਹੁਤ ਬੈਠੇ, ਗੱਡੀ ਖੜਦੀ ਨਾਲੇ ਆ ਜਾਂਦੇ ਆ ਵਾ ਗਾਉਣ। ਆ ਗਿਆ, ਆ ਗਿਆ।
ਨਾ ਭੈਣ, ਏਦਾਂ ਨਾ ਕਰੀ।
ਨਹੀਂ ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ।
ਨਹੀਂ ਨਹੀਂ ਕੁਛ ਨਹੀਂ ਕਹਿੰਦੇ, ਤੂੰ ਫੜਾ। ਤੂੰ ਜਾ ਤੂੰ ਜਾ ਤੂੰ ਜਾ ਜਾ।
ਮਾਨੀ ਇੱਥੇ ਖੜ।
ਆ ਜਾ ਮਾਨੀ, ਮਾਨੀ ਫੜਾ।
ਆਹ ਦੇਖੋ ਬੱਚਾ ਕਿੱਦਾਂ ਚੱਕਿਆ ਆ ਥੱਲੇ।
ਆ ਫੜ ਭੈਣਾ, ਬ੍ਰੈਡ ਫੜ, ਇਹੋ ਪਾਉਂਦੇ ਆ ਮਾਨੀ। ਤੋੜ ਤੋੜ ਕੇ
ਹਾਏ ਹਾਏ, ਮੈਂ ਬੱਚੀ ਦਾ ਕੰਡੇ ਮਾਨੀ ਫੜ, ਤੋੜ ਤੋੜ ਕੇ ਸਿੱਟ ਦੇ।
ਫੜ ਫੜ ਦੇ।
ਸਿੱਟ ਦੋ, ਸਿੱਟ ਦੇ ਬਸ, ਸਿੱਟ ਦੇ।
ਆ ਫੜ ਲੈ, ਇੱਥੇ ਤੋੜ ਤੋੜ ਫੜਾ ਮੈਂ। ਭੈਣ ਗਾਹਾਂ ਨੂੰ ਤਾਂ ਹੋ ਫਿੱਟ ਲੈਣ ਦੇ। ਮੈਂ ਮੈਂ ਭੈਣਾ ਫੜ, ਫਿਰ ਲੈ ਉੱਤਰ ਮੈਂ ਬਣਾਉਣੀ ਆ।
ਮਾਨੀ ਚੱਕ ਕੇ ਸਿੱਟ ਦੇ ਪਰੇ, ਲੈ ਲੈ ਚੱਲ ਜਾ ਸਿੱਟ।
ਮਾਨੀ ਪੂਰਾ ਪੂਰਾ ਸੈੱਟ ਬ੍ਰੈਡ।
ਮਾਨੀ ਸਿੱਟ ਦੇ ਦੇ।
ਉਹ ਛੋਲੇ ਖਾਣ ਲੱਗੇ, ਉਹ ਨਹੀਂ ਆਏ।
ਨਹੀਂ ਨਹੀਂ, ਹੌਲੀ ਹੌਲੀ ਫਿੱਟ, ਹੌਲੀ ਹੌਲੀ ਖਾ ਲੈ।
ਆਹ ਪੈਂਦਾ ਸਾਰਿਆਂ ਨੂੰ। ਲੈ ਵੀ ਇੱਥੋਂ ਇੱਥੋਂ ਫਿਨਿਸ਼ ਕਰਤੇ, ਮੈਂ ਕਿਹਾ ਅੱਗੇ ਬਹੁਤ ਆ, ਉੱਥੇ ਪਾ ਦਿਓ।
ਪਾ ਕੇ ਪਿੱਛੇ ਬੈਠੀ ਹੋ।
ਉਹ ਵਿਚਾਰੇ ਰਹਿ ਗਏ ਭੁੱਖੇ ਡਰਦੇ। ਹਾਂਜੀ ਬਾਬਿਓ, ਤੇ ਫਾਈਨਲੀ ਸਵਾਰੀ ਛੱਡਤੀ ਹੈ ਘਰੇ ਹੈ। ਸਵਾਰੀ ਛੱਡ ਕੇ ਹੁਣ ਮੈਂ ਛੋਟੇ ਭਾਈ ਦਾ ਫੋਨ ਆ ਗਿਆ, ਕਹਿੰਦਾ ਆ ਜਾ ਘਰਾਂ ਵੱਲ ਨੂੰ, ਚਾਹ ਪਾਣੀ ਪੀਂਦੇ ਆ।
ਹੈਂ। ਸਵੇਰ ਦੀ ਚਾਹ ਚੂਹ ਵੀ ਨਹੀਂ ਪੀਤੀ। ਮੈਂ ਕਿਹਾ ਚੱਲ ਬਾਈ ਕੋਲ ਚੱਲਦੇ ਹਾਂ, ਦਸ ਮਿੰਟ ਗੱਲਾਂ ਬਾਤਾਂ ਮਾਰਦੇ ਹਾਂ, ਨਾਲੇ ਜੀਤੇ ਬਾਈ ਨੂੰ ਮਿਲ ਲੈਂਦੇ ਹਾਂ, ਕਾਫੀ ਟਾਈਮ ਹੋ ਗਿਆ ਨਾ ਜੀਤੇ ਬਾਈ ਨੂੰ ਮਿਲੇ ਨੂੰ, ਤੇ ਛੋਟੇ ਬਾਈ ਨੂੰ ਵੀ ਮਿਲੇ ਨੂੰ ਕਾਫੀ ਟਾਈਮ ਹੋ ਗਿਆ, ਕਿਉਂਕਿ ਕੰਮ ਕੁੰਮ 'ਚ ਟਾਈਮ ਨਹੀਂ ਲੱਗਦਾ, ਉਹ ਵੀ ਬਿਜ਼ੀ ਰਿਹਾ, ਮੈਂ ਵੀ ਬਿਜ਼ੀ, ਸੱਤ ਅੱਠ ਦਿਨ ਹੋ ਗਏ ਸਾਨੂੰ ਮਿਲਿਆ ਨੂੰ। ਲੈ ਵੇ ਮਿੱਤਰਾ, ਪਹੁੰਚ ਗਿਆ ਪਿੰਡ ਅਟਲ ਮਜਾਰੇ ਹੈ। ਡੈਰੀ ਚ ਲਾਤੀ ਆ ਗੱਡੀ, ਇੱਥੇ ਛਾਂ ਸੀ ਵਧੀਆ, ਮੈਂ ਕਿਹਾ ਮੋਹਰੇ ਛਾਂ ਨਹੀਂ ਹੋਣੀ, ਇੱਥੇ ਲਾਉਂਦੇ ਗੱਡੀ। ਧੁੱਪ ਚੜ੍ਹ ਗਈ ਇੱਕੋ ਦਮ, ਸਵੇਰ ਦਾ ਐਨ ਸਵੇਰ ਦੀ ਐਨ ਛਾਂ ਸੀ ਵਧੀਆ, ਬੱਦਲ ਵਾਲੀ ਸੀ, ਐਨ ਧੁੱਪ ਚੜ੍ਹ ਗਈ, ਰਾਣੀ ਲਾਤੀ ਹੈ ਛਾਵੇਂ ਹੈ। ਤੇ ਜੀਤੇ ਬਾਈ ਨੂੰ ਵੀ ਕੀਤਾ ਫੋਨ, ਮੈਂ ਕਿਹਾ ਆ ਜਾ ਤੇ ਚੱਲ। ਕਿੰਨੇ ਟਾਈਮ ਬਾਅਦ ਅੱਜ ਬਾਈ ਨੂੰ ਮਿਲਣ ਲੱਗਿਆ, ਧੁੱਪ ਓਏ ਹੋਏ। ਮੈਂ ਕਿਹਾ ਆਇਆ ਹੁਣ ਮਿਲ ਕੇ ਚੱਲਦੇ ਤਾਂ ਚੰਗਾ ਲੱਗਦਾ, ਕੋਲੋਂ ਮੁੜ ਜਾਣਾ। ਪਹੁੰਚ ਗਏ ਆ ਛੋਟੇ ਬਾਈ ਕੋ, ਤੇ ਬਾਈ ਕੱਦੂ ਦੁਆਲੇ ਹੋਇਆ ਵਾ ਹੈ। ਗਰਮੀ ਇੰਨੀ, ਬੁਰਾ ਹਾਲ ਆ ਯਾਰ ਹੈ। ਤੇ ਕੱਦੂ ਬਾਈ ਦਾ ਰਹਿ ਗਿਆ ਦੋ ਖੇਤਾਂ ਦਾ, ਬਾਕੀ ਸਾਰਾ ਹੋ ਗਿਆ। ਤੇ ਗਰਮੋ ਗਰਮੀਆਂ ਮਾਹੌਲ ਹੈ। ਜੀਤੇ ਭਾਈ ਟੋਚਨ ਪਾਈ ਆ ਤੁਹਾਡੇ, ਟੋਚਨ ਪਾਈ ਆ ਤੁਹਾਡੇ ਟਰੈਕਟਰ ਨਾਲ ਇਹਦਾ ਮਹਿੰਦਰ ਦਾ ਸਵਰਾਜ ਨਾਲ ਟੋਚਨ ਪਾਈ ਹੈ ਬਾਬੇ ਅੱਜ। ਪਾਲਾ ਨੇ ਫੇਕਿਆ ਹੋਇਆ, ਦੇਖੀ ਜਰੀ ਜਾਓ। ਸਵਰਾਜ ਨਾਲ ਜੀਤਾ ਬਾਈ ਕਹਿੰਦਾ ਮਹਿੰਦਰਾ ਦਾ ਟੋਚਨ ਪਾਣਾ ਇੱਥੇ। ਬਾਬੇ ਮੈਂ ਅੱਗੇ vlog ਇਹਦਾ ਬਣਾਇਆ ਸੀਗਾ, ਇੱਥੇ ਨਾ ਅਟਾਲ ਮਿਆਰੇ ਬੂਟੇ ਬਹੁਤ ਲਾਏ ਆਪਾਂ ਫਲਾਂ ਵਾਲੇ, ਅਧਰੋਂ ਬਾਅਦ ਤਾਂ ਪੱਟਦੇ, ਤੇ ਇੱਥੇ ਸੇਬ ਦਾ ਬੂਟਾ ਲਾਇਆ ਵਾ, ਦੇਖੋ ਸੇਬ ਲੱਗਣੇ ਸਟਾਰਟ ਹੋ ਗਿਆ। ਆਹ ਦੇਖੋ ਬਾਬੇ, ਗੋਲਡਨ ਐਪਲ ਆ ਆਪਣੇ ਪੰਜਾਬ 'ਚ, ਪਿੰਡ ਅਟਾਲ ਮਜਾਰੇ ਪੋਜੇ ਵਾਲੇ ਦੇ ਕੋਲ ਐਪਲ ਲੱਗੇ ਵੇ ਦੇਖੋ ਹੈ। ਯਾਨੀ ਇਹ ਬੂਟੇ ਲਾਣੇ ਹੋਏ ਆਪਾਂ ਲਾ ਸਕਦੇ। ਮੈਨੂੰ ਅੱਜ ਪਤਾ ਲੱਗਿਆ, ਮੈਂ ਸੋਚਿਆ ਵੀ ਆਪਣੇ ਸ਼ਿਮਲੇ ਮਨਾਲੀ ਵੱਲੇ, ਪਰ ਸ਼ਾਇਦ ਉੱਦਾਂ ਦਾ ਤਾਂ ਨਹੀਂ ਬਣਨਾ ਇਹ, ਪਤਾ ਨਹੀਂ ਲੱਗ ਸਕਦਾ ਇੱਥੇ। ਹੁਣ ਦੇਖਦੇ ਹਾਂ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ। ਤੇ ਐਪਲ ਲੱਗੇ ਤਿੰਨ, ਸੇਬ ਲੱਗੇ ਤਿੰਨ, ਚਾਰ ਲੱਗੇ ਸੇਬ, ਆ ਦੇਖੋ ਗੋਲਡਨ ਐਪਲ। ਆਏ ਹਾਏ, ਮੋਟਰ ਦੇਖ ਕੇ ਰੂਹ ਖੁਸ਼ ਹੋ ਗਈ ਯਾਰ, ਕਿਉਂਕਿ ਬਚਪਨ ਆਪਾਂ ਇੱਥੇ ਬਚਪਨ ਇਦਾਂ ਦੀਆਂ ਮੋਟਰਾਂ ਤੇ ਗੁਜ਼ਾਰਿਆ ਵਾ। ਇੱਥੇ ਨਹਾਤੇ ਹੋਏ, ਇਹ ਸਾਡਾ ਸਵਿਮਿੰਗ ਪੂਲ ਸੀਗਾ। ਆਪਣੇ ਭੂਆ ਦੇ ਮੁੰਡੇ ਦੇ ਜੋਰੇ ਉਹਨਾਂ ਦੇ ਖੇਤਾਂ ਤੇ ਰਿਹਾ ਮੈਂ, ਗੁਰਮੁਖ ਉਹਨਾਂ ਦੇ ਖੇਤਾਂ ਤੇ ਸਾਰਾ ਦਿਨ ਚਲਿਆਂ 'ਚ ਵੜੇ ਰਹਿਣਾ, ਚਲਿਆਂ 'ਚ ਨਹਾਈ ਜਾਣਾ ਹੈ। ਇਹ ਆਪਣਾ ਜੱਟਾਂ ਦਾ ਦੇਸੀ ਸਵਿਮਿੰਗ ਪੂਲ ਆ। ਇਹ ਵੀ ਫੀਲਿੰਗ ਵੱਖਰੀ ਹੋਈ ਆ ਮੋਟਰਾਂ ਦੀ ਹੈ, ਦੇਸੀ ਸਵਿਮਿੰਗ ਪੂਲ। ਕਿਸੇ ਨੂੰ ਫੇਰ ਨਹਾਉਣਾ ਯਾਰ ਮੋਟਰ ਤੇ, ਬੜਾ ਦਿਲ ਕਰਦਾ ਨਹਾਉਣ ਨੂੰ। ਟਰੈਕਟਰ ਆ ਗਿਆ ਛੋਟਾ ਭਾਈ ਆਪਣਾ ਟਰੈਕਟਰ ਲੈ ਕੇ, ਸਾਈਡ ਨੂੰ ਕਰਦਾ ਇੱਕ ਮਿੰਟ। ਕੱਦੂ ਰਹਿ ਗਿਆ ਸੀਗਾ ਡੇਢ ਦੋ ਖੇਤਾਂ ਦਾ, ਤੇ ਚਾਹ ਚੂ ਆਪਾਂ ਪੀਆਂ ਦੀ, ਹੁਣ ਬੰਦਿਆਂ ਨੂੰ ਪਿਲਾਣੀ ਆ। ਉਧਰ ਭਈਏ ਲੱਗੇ ਵੇ ਮਜ਼ਦੂਰ ਆਪਣੇ, ਤੇ ਉਹਨਾਂ ਨੂੰ ਚਾਹ ਪਿਲਾਣੀ ਆ। ਇਧਰ ਬਾਈ ਲੱਗਾ ਸਪਰੇਅ ਕਰਨ।
ਗਲੀ ਵਿੱਚ ਉਧਰ
ਕਿੱਧਰ ਸਪਰੇਅ ਕਰਨੀ ਭਾਜੀ?
ਉਧਰ ਹੀ ਗਾਣੇ ਉਹ ਵਿੱਚ
ਅੱਛਾ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਸਿਹਤਾਂ ਜੀ? ਠੀਕ ਹੈ। ਲੈ ਬਈ ਚੌਲ ਖਾਣੇ ਸੌਖੇ ਆ, ਸ਼ਹਿਰੋਂ ਲੈ ਕੇ ਬਣਾ ਕੇ ਹੈ ਆਲੂ ਪਾ ਕੇ। ਜਿਹੜੇ ਬੀਜ ਨਾ ਆਪਣੇ ਭਰਾ ਚੌਲ ਝੋਨਾ, ਉਹਨਾਂ ਨੂੰ ਪੁੱਛ ਕੇ ਦੇਖੋ ਹਾਲ ਕੀ ਹੈ। ਹੈਂ ਜਾਂ ਸਾਡੀ ਫਸਲ ਹੋ ਜਾਣੀ ਉਦੋਂ ਸਰਕਾਰ ਰੇਟ ਨਹੀਂ ਲਾਉਂਦੀ, ਤੇ ਖੱਜਲ ਖਰਾਬ ਜਿੰਨਾ ਸਾਨੂੰ ਕਰਦੀ ਹੈ ਕਿਸਾਨਾਂ ਨੂੰ, ਇੰਨਾ ਕਿਸੇ ਨੂੰ ਕਰਦੀ ਨਹੀਂ ਹੋਣੀ ਸਰਕਾਰ ਹੈ। ਤੇ ਐਦਾਂ ਦੀ ਲਾਈਫ ਆਪਣੀ ਹੈ। ਐਨੀ ਧੁੱਪ 'ਚ ਚੁਤਾਲੀ ਡਿਗਰੀ ਤਾਪਮਾਨ ਸੈਲਸੀਅਸ ਦੂਜਾ ਆ ਵੈਦਰ, ਤੇ ਚੁਤਾਲੀ ਡਿਗਰੀ ਤਾਪਮਾਨ 'ਚ ਬਾਈ ਲੱਗਿਆ ਝੋਨੇ ਨੂੰ ਸਪਰੇਅ ਕਰਨਾ ਹੈ। ਬਹੁਤ ਯਾਰ ਹਾਰਡ ਵਰਕ, ਬਹੁਤ ਜ਼ਿਆਦਾ ਹਾਰਡ ਵਰਕ ਆ ਕਿਸਾਨਾਂ ਦਾ, ਬਹੁਤ ਜ਼ਿਆਦਾ ਸਲੂਟ ਹੈ ਬਾਈ ਜਿਹੜੀ ਇੰਨੀ ਧੁੱਪ 'ਚ ਕੰਮ ਕਰਦੇ ਆ। ਲੈ ਬਈ ਝੋਨਾ ਲੱਗਣ ਲੱਗਿਆ ਹੈ।
ਲਿਆ ਉਹਨਾਂ ਦੇ ਫੜ ਕੇ।
ਬੋਤਲ ਹੋਰ ਲਿਆ।
ਇੱਧਰ ਆਪਣੇ ਚਾਰ ਪੰਜ ਖੇਤ ਝੋਨੇ ਦੇ ਆ ਤੇ ਬਾਕੀ ਆ ਗੱਬੇ ਵਾਲਾ ਖੇਤ ਰਹਿ ਗਿਆ, ਬਾਕੀ ਲੱਗ ਗਏ ਸਾਰੇ ਹੈ
ਪਹਿਲਾਂ ਫੜਨ ਜਾਊ ਯਾਰ, ਮੈਂ ਪਾਣੀ ਪੂਣੀ ਤੇ ਉਹ ਤੜਕਾ ਲਾ ਕੇ
ਉਹ ਤੂੰ ਮੋਟਰਸਾਈਕਲ ਚੱਕ ਲਾ, ਆ ਜਾ ਯਾਰ, ਉੱਥੇ ਆ ਜਾ,
ਝੋਨਾ। ਤੇ ਆ ਭਾਈ ਦਾ ਬੜਾ ਭਰਾ ਹੈ ਹੈਪੀ ਭਾਈ ਆਪਣਾ, ਆਹ ਜੀਤਾ ਚੋਬਰ ਹੈ, ਤੁਹਾਨੂੰ ਜਾਣਦੇ ਹੀ ਆ।
ਆ ਜਾ ਮੋਟਰ ਤੇ ਚੱਲਦਾ।
ਤੇ ਹੁਣ ਹੈਪੀ ਬਾਈ ਨੂੰ ਆਪਾਂ ਚਾਹ ਹੈਪੀ ਬਾਈ ਨੂੰ ਆਪਾਂ ਚਾਹ ਦੇਣ ਆਏ ਆ।
ਚੱਲ ਚਲੀਏ ਇੱਧਰ ਨੂੰ।
ਬਾਈ ਨੂੰ ਥਿਆ ਲੱਗੀ ਉਹ ਪਾਣੀ ਯਾਰ ਭਾਈ ਨੂੰ ਪਿਲਾਉਣਾ ਆ, ਪਾਣੀ ਪਿਲਾ ਕੇ ਜਾਣਾ ਜੀਤੇ ਭਾਜੀ।
ਉਹ ਬੋਤਲ ਲਿਆ, ਉਹ ਭਰ ਕੇ ਲਿਆਉਣੇ।
ਥਿਆਏ ਨੂੰ ਪਾਣੀ ਪਿਲਾਉਣਾ ਬਹੁਤ ਬੜਾ ਪੁੰਨ ਹੁੰਦਾ। ਪਾਣੀ ਕੋਈ ਨਹੀਂ ਪਿਲਾ ਦਿੰਦੇ ਹੈਪੀ ਭਾਜੀ, ਕੋਈ ਚੱਕਰ।
ਉਹ ਯਾਰ ਐਵੇਂ ਤਾਂ ਬਹਾਨੇ ਬਹੁਤ ਕਰ ਰਹੇ ਹੁੰਦੇ। ਮੈਂ ਤੇ ਮੈਂ ਨਹੀਂ ਕਦੇ ਪਾਣੀ ਨਾ ਯਾਰ, ਮੈਂ ਤਾਂ ਇੱਦਾਂ ਜਿੱਦਾਂ ਹੁਣ ਉਹ ਮੋਗਾ ਆ, ਮੈਂ ਪਾਣੀ ਉੱਥੋਂ ਪੀ ਲੈਣਾ ਹੁੰਦਾ ਯਾਰ।
ਹਾਂ ਹੂੰ ਹੂੰ
ਉਹ ਗੜੋਏ ਦੇਖੇ ਯਾਰ,
ਹਾਂ, ਗੜੋਏ ਗਾ ਅੱਗ ਲੱਗਣ ਲੱਗੀ, ਕੁਝ ਨਹੀਂ ਹੁੰਦਾ।
ਗੜੋਇਆ ਪਾਣੀ ਚ ਗੜੋਇਆ ਭਾਈ ਪੀਂਦਾ ਨਹੀਂ, ਕੋਈ ਚੱਕਰ ਨਹੀਂ ਭਾਜੀ।
ਉਹ ਪਾਈਪ ਲਾਈਨ ਦਾ ਉਹ ਜੋ ਮੋਗੇ ਤੇ ਪਿਆ ਖੋਲਿਆ, ਇੰਨੀ ਆ ਗੜੋਏ, ਥੋੜੀ ਥੋੜੀ ਇੰਨੀ ਗੜੋਏ ਆ ਵਿੱਚ ਉਹ।
ਹਾਂ ਭਲਾ
ਉਹ ਆ ਗਿਆ ਬੋਤਲ ਲੈ ਕੇ, ਲੈ
ਉਹ ਕਹਿੰਦਾ ਗੜੋਏ ਵਾਲਾ ਪਾਣੀ ਪੀ ਲੈ, ਮੈਂ ਇਹਦਾ ਨਹੀਂ ਪੀਂਦਾ।
ਤੇ ਧੁੱਪੇ ਯਾਰ ਕੰਮ ਕਰਨਾ ਬਹੁਤ ਔਖਾ ਹੈ, ਚੁਤਾਲੀ ਡਿਗਰੀ ਤਾਪਮਾਨ ਆ, ਧੁੱਪੇ ਕੰਮ ਕਰਨਾ ਵਾਕਈ ਬਹੁਤ ਔਖਾ ਹੈ।
ਉਹ ਬੋਤਲ ਲਿਆ ਭਰ ਲਈ, ਉਹ ਬੋਤਲ ਲਈਏ ਕਿ ਹੋਰ ਲੈਣੀ?
ਉਹ ਲਿਆਣੇ ਪਾਣੀ ਭਾਈ, ਭਾਈ ਨੂੰ ਪਾਣੀ ਪਿਲਾਉਣਾ ਯਾਰ ਭਾਈ।
ਇੱਕ ਵਜੇ ਲੱਗਿਆ ਤਾਂ ਮੈਂ ਵਾਟਰ
ਇੱਕ ਵਜੇ ਲੱਗੇ ਸੀਗੇ, ਪੰਜ ਵੱਜ ਗਏ, ਬਹੁਤ ਔਖਾ।
ਹਾਂ, ਉਹ ਜਿੱਥੇ ਭਈਏ ਨੀ ਉਧਰੋਂ ਘੁੰਮ ਕੇ ਆ ਕੇ ਕਹੀ
ਹਾਂਜੀ
ਦਵਾ ਤਾਂ ਪਾਈ ਨਹੀਂ ਤੇ ਪੱਠੇ ਤਾਂ
ਤੋਂ ਆ ਗਿਆ ਘਰ।
ਖੇਤਾਂ ਵਾਲੇ।
ਤੇ ਮੇਰੇ ਪਸ਼ੂਆਂ ਦਾ ਸਾਰਾ ਕੰਮ ਮੁਕਾ ਕੇ ਫੇਰ ਆਇਆ ਗਿਆਰਾਂ ਵਜੇ ਤੱਕ ਉਧਰ ਮੁੱਕਿਆ, ਆ ਕੇ ਖੇਤ ਚੂਤ ਕਰਾ ਕੇ ਇੱਧਰ ਨੂੰ ਆ ਕੇ ਇੱਕ ਵਜੇ ਦਾ ਇੱਧਰ ਲੱਗਿਆ।
ਹੂੰ
ਹੁਣ ਜਾ ਕੇ ਫੇਰ ਪਸ਼ੂਆਂ ਨੂੰ ਪੱਠੇ ਪੁੱਠੇ।
ਬੱਲੇ ਬੱਲੇ। ਤੇ ਸਬਸਕ੍ਰਾਈਬ ਕਰ ਲਿਆ ਕਰੋ ਮੇਰਾ ਭਰਾ, ਬਿਲਕੁਲ ਫ੍ਰੀ ਆ। ਇੱਧਰ ਵੀ ਬਿਲਕੁਲ ਫ੍ਰੀ ਆ ਮੇਰਾ ਭਰਾ, ਕਰ ਲਿਆ ਕਰੋ ਸਬਸਕ੍ਰਾਈਬ।
ਮੈਨੂੰ ਆਪਣੇ ਪੰਜਾਬੀ ਠੰਡੀ ਛਾਂ
ਆਪਣੇ ਸਾਰੀਆਂ ਗੱਡੀਆਂ ਤੇ ਮੋਟਰਸਾਈਕਲਾਂ ਪਿੱਛੇ ਲੋਗੋ ਆਪਣੇ।
ਪਾਣੀ ਕਹਿੰਦਾ ਬਹੁਤ ਹੈ, ਤੇਰਾ ਹੀ ਨੀ ਪਤਾ ਲੱਗਦਾ।
ਯਾਰ, ਛੋਟੀ ਲੱਗਣੀ ਇੰਨੀ ਆ, ਇੰਨੀ
ਰੌਣਕ ਮੇਲਾ ਭਰਾਵਾਂ ਨੂੰ ਦਿਖਾ ਦਈਏ, ਮੈਂ ਕਿਹਾ ਝੋਨੇ ਦਾ, ਵੈਸੇ ਤਾਂ ਭਰਾਵਾਂ ਨੇ ਦੇਖਿਆ ਬਾਈ, ਇੱਕ ਵਾਰ ਫੇਰ ਦਿਖਾ ਦਈਏ।
ਫਿਰ ਉਹਨਾਂ ਨੂੰ ਕਿੱਥੇ ਜਾਊਗਾ
ਯਾਰ ਕੇ ਆ ਗਏ
ਗੇੜਾ ਲਾ ਕੇ ਸਿੱਧੇ ਬਾਈ ਕੋਲ ਨੂੰ ਆ ਗਿਆ ਸੀ ਮੈਂ ਇੱਥੇ, ਮੈਂ ਨਾਲੇ vlog ਬਣ ਜਾਊਗਾ, ਨਾਲੇ ਬਾਈ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ, ਕਾਫੀ ਟਾਈਮ ਹੋ ਗਿਆ ਸੀ ਮਿਲਿਆ ਨੂੰ।
ਹੁਣ ਹੈਗਾ ਕਿੱਥੇ ਉਹ ਆਪ?
ਬਾਈ ਆ ਗਏ ਆ ਦੂਜੀ ਮੋਟਰ ਤੇ, ਹੈਪੀ ਬਾਈ ਸਾਡੇ ਨੂੰ ਪਿਆਸ ਲੱਗੀ ਹੋਈ ਸੀ ਤੇ ਉਹ ਮੋਟਰ ਤੇ ਦੂਜੀ ਤੇ ਬਾਈ ਕਹਿੰਦਾ ਗੜੋਏ ਜਾਂਦੇ ਆ, ਤੇ ਹੁਣ ਆਹ ਮੋਟਰ ਜੀਤਾ ਬਾਈ ਚਲਾਉਣ ਲੱਗਿਆ। ਕਿਆ ਹੋਇਆ ਭਾਈ? ਬਾਬਾ ਸੀਗਾ? ਅੱਛਾ
ਰਹਿੰਦਾ ਇੱਥੇ ਹੀ ਪੱਕਾ ਹੀ
ਅੱਛਾ ਜੀ, ਧਿਆਨ ਨਾਲ ਭਾਈ ਹੱਥ ਉੱਤੇ ਪਾਇਆ ਕਰੋ।
ਆਉ ਨਾ ਤਾਂ।
ਉਹ ਕੈਮਰਾ ਚੱਲਦੇ ਭਾਈ ਆ ਤੇਰੇ ਲਾਏ ਪਏ ਮੋਟਰਾਂ ਤੇ ਬਾਬੇ, ਉਹ ਕੈਮਰੇ ਦੇਖ ਲਓ, ਗੱਲਬਾਤ ਯੈਸ ਕਰਾਈ ਬਈ, ਯੈਸ ਹੈ। ਓਏ ਹੋਏ, ਪੂਰੀ ਸੇਫਟੀ ਆ।
ਹੁਣ ਗਾਂ ਗਾਂ ਸਾਰਿਆਂ ਨੂੰ ਲਾਣੇ ਪੈਣੇ।
ਸਹੀ ਗੱਲ, ਜਿੱਦਾਂ ਹਾਲਾਤ ਆ ਕੈਮਰੇ ਚਾਹੀਦੇ ਆ।
ਤਾਂ ਕੋਈ ਤਾਰਾਂ ਵੱਢ ਲੈ ਜਾਂਦਾ, ਕੋਈ ਹੋਰ ਕਰ ਲੈ।
ਸਹੀ ਗੱਲ ਆ। ਬਾਕੀ ਅੰਬ ਦਾ ਬੂਟਾ, ਓਏ ਹੋਏ ਹੋਏ, ਏਦਾਂ ਯਾਰ ਬੂਟੇ ਲਾਓ ਮੇਰਾ ਭਰਾ, ਹੱਥ ਜੋੜ ਕੇ ਰਿਕੁਐਸਟ ਆ, ਬੂਟੇ ਲਾਓ ਜਿੰਨੇ ਲਾ ਸਕਦੇ ਹੈ। ਜੀਤੇ ਭਾਜੀ ਆਹ ਮੌਜਾਂ ਬਾਹਰ ਕੈਨੇਡਾ ਅਮਰੀਕਾ ਥੋੜੀ ਲੱਭਦੀਆਂ,
ਹਾਂ ਨਾ ਜੀ, ਲੱਭਣੀ ਨਹੀਂ ਮੌਜ ਪੰਜਾਬ ਵਰਗੀ।
ਲੱਭਣੀ ਨੀ ਮੌਜ ਪੰਜਾਬ ਵਰਗੀ। ਸਹੀ ਗੱਲ ਆ, ਇੱਥੇ ਪੰਜਾਬ ਵਰਗੀ ਮੌਜ ਕਿਤੇ ਨਹੀਂ ਹੈਗੀ, ਜਿੱਥੇ ਮਰਜ਼ੀ ਘੁੰਮ ਲਓ ਯਾਰ। ਹੈਂ ਠੰਡੀ ਸ਼ਾਮ ਦੀ, ਹੋਏ ਹੋਏ, ਨਾਲ ਅੰਬ ਤੋੜ ਕੇ ਖਾਓ, ਨਾਲ ਅਮਰੂਦ ਤੋੜ ਕੇ ਖਾਓ, ਨਾਲ ਇੱਥੇ ਨਹਾਓ ਜੱਟਾਂ ਦੇਸੀ ਸਵਿਮਿੰਗ ਪੂਲ ਹੈ। ਆਏ ਹਾਏ, ਬੂਟੇ ਲਾਓ, ਮੈਂ ਬਾਰ ਬਾਰ ਇਹ ਗੱਲ ਕਹੀ ਨਾ ਮੇਰਾ ਭਰਾ, ਬੂਟੇ ਲਾਓ ਜਿੰਨੇ ਲਾ ਸਕਦੇ ਲਾਓ ਯਾਰ, ਦਸ ਪੰਦਰਾਂ ਰੁਪਏ ਦਾ ਇੱਕ ਬੂਟਾ ਮਿਲ ਜਾਂਦਾ। ਜੇ ਆਪਣਾ ਦੇਸ਼ ਬਚਾਉਣਾ ਹੈ, ਆਪਣਾ ਪੰਜਾਬ ਬਚਾਉਣਾ ਹੈ, ਗਰਮੀ ਤੋਂ ਨਾ ਮੀਂਹ ਪਵਾਉਣੇ ਆ, ਹੈ ਠੰਡਾ ਰੱਖਣਾ ਹੈ ਤਾਂ ਬੂਟੇ ਲਾ ਦਿਓ ਮੇਰਾ ਭਰਾ।
ਲੈ ਵੇ ਮਿੱਤਰਾ, ਮੋਟਰ ਦਾ ਪਾਣੀ ਪੀਏ, ਠੰਡਾ ਪਾਣੀ ਹੈ, ਸਵਾਦ ਆ ਗਿਆ, ਠੰਡਾ ਮਿੱਠਾ ਪਾਣੀ। ਓਏ ਹੋਏ, ਕਿੱਥੋਂ ਰੀਸ ਕਰੂ ਤੁਹਾਡੇ ਫਿਲਟਰ ਹੈ ਸਾਡੀਆਂ ਠੰਡੀਆਂ ਮੋਟਰਾਂ ਦਾ ਪਾਣੀ। ਆਪਣੇ ਸੇਮ ਨੰਬਰ ਹੋ ਗਿਆ ਗੱਡੀ ਦਾ, ਰਾਣੀ ਦਾ ਵੀ ਤੇ ਮੋਟਰ ਦਾ ਵੀ, ਛਿਆਨਵੇਂ ਪੰਤਾਲੀ ਹੈ। ਸਿਰਾ ਹੋ ਗਿਆ ਮਾਹੌਲ। ਪੀ ਬੀ ਬੱਤੀ ਕਿਊ ਛਿਆਨਵੇਂ ਪੰਤਾਲੀ, ਉਧਰ ਸੀ ਐਚ ਜ਼ੀਰੋ ਇੱਕ ਸੀ ਡੀ ਛਿਆਨਵੇਂ ਪੰਤਾਲੀ ਹੈ।
ਮੇਰੇ ਨਹੀਂ ਆਉਣੀ ਕੱਲ ਨੂੰ।
ਓਏ ਹੋਏ ਬਾਬਿਓ, ਗਰਮੀ ਨੇ ਇੰਨਾ ਕੁ ਮਾੜਾ ਹਾਲ ਹੈ ਨਾ, ਇੰਨਾ ਕੁ ਮਾੜਾ ਹਾਲ ਹੈ। ਜੀਤੇ ਬਾਈ ਨੇ ਦਵਾਈ ਪਾਣੀ ਆ ਘੋਲ ਕੇ ਰੱਖੀ ਹੋਆ, ਦਵਾਈ ਪਾਉਣ ਦੀ ਹਿੰਮਤ ਨਹੀਂ ਪੈਂਦੀ। ਇੰਨੀ ਗਰਮੀ 'ਚ ਕਿੱਦਾਂ vlog ਬਣਾਉਣ ਲੱਗਿਆ ਮੈਨੂੰ ਪਤਾ ਹਨਾ। ਮੈਂ ਕਿਹਾ ਕੋਈ ਕੰਟੈਂਟ ਭਰਾਵਾਂ ਨੂੰ ਦਿਖਾਈਏ, ਕੋਈ ਲਾਈਵ ਦਿਖਾਈਏ, ਕਿਆ ਕਰਦੇ ਆ ਕਿਆ ਨਹੀਂ ਕਰਦੇ। ਤੁਸੀਂ ਲਾਈਕ ਕਰਨ ਲੱਗੇ ਬਿਲਕੁਲ ਨਹੀਂ ਦੇਖਦੇ, ਲਾਈਕ ਕਰ ਦਿਆ ਕਰੋ। ਚੱਲਦੀ ਵੀਡੀਓ 'ਚ ਬਹੁਤ ਮਿਹਨਤ ਆਉਂਦੀ ਆ। ਪਹਿਲਾਂ ਸਿਰ ਖਪਾਈ ਕਰਨਾ, ਗੱਲਾਂ ਕਰਨੀਆਂ, ਬਣਾਉਣੀਆਂ, ਫਿਰ ਚਾਰ ਪੰਜ ਘੰਟੇ ਲਾ ਕੇ ਵੀਡੀਓ ਐਡੀਟਿੰਗ ਕਰਨੀ, ਅਠਾਈ ਤੋਂ ਤੀਹ ਜੀ ਬੀ ਦੀ, ਫਿਰ ਅਪਲੋਡ ਕਰਨੀ, ਫਿਰ ਟੈਗ, ਥੰਬਨੇਲ, ਡਿਸਕ੍ਰਿਪਸ਼ਨ, ਬਹੁਤ ਕੁਝ ਕਰਨਾ ਪੈਂਦਾ। ਮੇਰਾ ਭਰਾ ਲਾਈਕ ਕਰ ਲਿਆ ਕਰੋ ਔਰ ਸਬਸਕ੍ਰਾਈਬ ਕਰ ਲਿਆ ਕਰੋ, ਹਨਾ ਜੀਤੇ ਭਾਈ, ਠੀਕ ਨੀ?
ਗੁੱਡ ਕਰ ਦਿਆ ਗੁੱਡ ਗੁੱਡ ਗੁੱਡ।
ਗੁੱਡ ਗੁੱਡ, ਜੀਤਾ ਭਾਈ ਕਹਿੰਦਾ ਗੁੱਡ ਗੁੱਡ। ਤੇ ਬਾਕੀ ਹੁਣ ਚੱਲਦੇ ਆ ਜੀਤੇ ਬਾਈ ਦੀ ਮੋਟਰ ਤੇ। ਆਹ ਦੇਖੋ ਬਾਬੇ, ਤੁਹਾਨੂੰ ਇੱਕ ਚੀਜ਼ ਦਿਖਾਵਾਂ। ਆਹ ਦੇਖੋ ਕਿਹੜੀ ਨਸਲ ਹੈ ਇਹ ਦੱਸਿਓ ਮੇਰਾ ਭਰਾ। ਜਿਹੜਾ ਆਪਣੇ ਕੋਲ ਰੈਂਬੋ ਆ ਨਾ, ਉਹ ਵੀ ਆਹੀ ਚੀਜ਼ ਆ। ਉਹਦਾ ਬਾਪੂ ਮਤਲਬ ਪੈਰਟ ਸੀਗਾ ਤੇ ਮਾਤਾ ਪੈਟਵਾਲ ਸੀ। ਦੇਖੋ ਯਾਰ, ਪਿਓਰ ਪੈਰਟ ਆ, ਪਿਓਰ ਪੈਰਟ ਹੈ। ਦੇਖੋ ਕਿੰਨਾ ਸੋਹਣਾ ਹੈ। ਹੈਲੋ, ਕਿੱਦਾਂ ਆੜੀ? ਲੱਗਦਾ ਜਿੱਦਾਂ ਖਰਗੋਸ਼ ਦਾ ਮੂੰਹ ਹੁੰਦਾ ਨਾ, ਐਨ ਖਰਗੋਸ਼ ਵਰਗਾ ਮੂੰਹ ਆ। ਮੈਂ ਤਾਂ ਪੈਟ ਬਹੁਤ ਸੋਹਣੇ ਲੱਗਦੇ ਡੌਗ ਹੈ। ਜੀਤੇ ਭਾਈ, ਆਹ ਕਿਆ ਚੀਜ਼ ਆ? ਆ ਕਿਆ ਆ? ਕੁੱਤਾ ਹੈ ਖਰਗੋਸ਼ ਹੈ? ਨਹੀਂ ਨਹੀਂ, ਖਰਗੋਸ਼ ਆ ਭਾਜੀ।
ਕੁੱਤਾ ਵੀ
ਨਾ ਨਾ, ਹੈਗਾ ਖਰਗੋਸ਼ ਆ, ਮੰਨ ਲਓ ਜੀ ਕੁੱਤਾ ਨਹੀਂ ਹੈਗਾ।
ਨਾ ਨਾ।
ਉਹ ਮੂੰਹ ਤੇ ਦੇਖੋ ਖਰਗੋਸ਼ਾਂ ਵਾਲਾ, ਦੇਖੋ ਦੇਖੋ ਦੇਖੋ, ਹੈ ਖਰਗੋਸ਼ ਪੂਰਾ। ਹੈਲੋ, ਕਿੱਦਾਂ? ਇਹਦੇ ਭਾਈ ਇਹ ਦਾਤੀ ਵਾਂਗੂ ਐ ਦੰਦ ਆ, ਜਿੱਥੇ ਪੈ ਗਿਆ ਮੁੜ ਕੇ ਛੱਡਣਾ ਨਹੀਂ। ਏਦਾਂ ਦੀ ਨਸਲ ਹੈ ਪੈਰਟ, ਸ਼ਿਕਾਰ ਨੂੰ ਬਹੁਤ ਚੱਲਦੀ ਨਾ ਇਹ। ਜਿਹੜਾ ਮੇਰੇ ਕੋਲ ਕੁੱਤਾ ਹੈ ਉਹਦਾ ਬਾਪੂ ਪੈਰਟ ਹੀ ਸੀਗਾ ਭਾਈ, ਮਾਤਾ ਪੈਟਵਾਲ ਸੀ। ਹੈਲੋ, ਕਿੰਨਾ ਸੋਹਣਾ ਯਾਰ, ਕਿੰਨਾ ਕੱਟ ਲੱਗਦਾ। ਹੈਲੋ ਹੈਲੋ ਪੁੱਤ, ਕਿੱਦਾਂ ਯਾਰ? ਬਹੁਤ ਸੋਹਣਾ ਲੱਗਿਆ ਮੈਨੂੰ ਤਾਂ ਯਾਰ। ਕਿੰਨੇ ਨੇ ਆਊਗਾ ਭਾਜੀ?
ਦਸ ਹਜ਼ਾਰ ਦਾ।
ਦਸ ਹਜ਼ਾਰ ਦਾ ਕੁੱਤਾ ਬਹੁਤ ਸੋਹਣਾ ਯਾਰ ਭਾਜੀ। ਆਏ ਹਾਏ, ਖੇਲਦਾ ਕਿੱਦਾਂ, ਦੰਦ ਕਿੰਨੇ ਤਿੱਖੇ, ਕਿੰਨੇ ਤਿੱਖੇ ਥਾਲੇ ਦੰਦ ਮਾਰਦਾ, ਦੰਦ ਮਾਰਦਾ, ਦੰਦੀਆਂ ਵੜਦਾ, ਕਿੰਨੇ ਤਿੱਖੀਆਂ ਦੰਦੀਆਂ ਇਹਦੀਆਂ ਹੈ ਯਾਰ। ਮੈਨੂੰ ਤਾਂ ਬਹੁਤ ਪਿਆਰ ਹੈ ਬਾਬੇ, ਉਹ ਮੇਰਾ ਡੌਗ ਲਵਰ ਹੈ ਸ਼ੁਰੂ ਤੋਂ ਹੀ, ਸ਼ੁਰੂ ਤੋਂ ਡੌਗ ਲਵਰ ਆ ਮੈਂ, ਹਨਾ।
ਆਹੋ।
ਸਿਰਾ ਮਾਹੌਲ ਆ, ਦੇਖੋ ਕਿੰਨਾ ਕੱਟ ਆ ਯਾਰ, ਚਿੰਡੂ ਮਿੰਡੂ ਹੈ। ਮੈਨੂੰ ਯਾਰ ਬਹੁਤ ਸੋਹਣਾ ਲੱਗਦਾ। ਦੇਖੋ ਦੇਖੋ ਤਾਂ ਯਾਰ, ਮੈਂ ਤਾਂ ਚਾਅ ਚੜਿਆ ਪਿਆ, ਦਿਲ ਕਰਦਾ ਇਹਦੇ vlog ਬਣਾਈ ਜਾਵਾਂ, ਇੰਨਾ ਚਾਅ ਚੜਿਆ ਪਿਆ ਯਾਰ, ਮੈਨੂੰ ਸੋਹਣਾ ਹੀ ਬਹੁਤ ਲੱਗਿਆ। ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਸੁਨੱਖਾ ਬਹੁਤ ਆ ਸੱਚੀ, ਕਰਦਾ ਪਿਆਰ ਦੇਖੋ ਕਿੰਨਾ ਕਰਦਾ, ਮੋਹ ਕਿੰਨਾ ਕਰਦਾ। ਮੈਂ ਕਹਿੰਦਾ ਮਸੀਂ ਇਹ ਹੋਣਾ ਢਾਈ ਤਿੰਨ ਕੁ ਮਹੀਨੇ ਦਾ ਹੋਊਗਾ ਭਾਈ, ਹਨਾ?
ਇੰਨੇ ਕੁ ਦਾ ਹੀ।
ਇੰਨਾ ਹੀ ਹੋਣਾ। ਦੇਖੋ ਦੇਖੋ ਪਿਆਰ ਦੇਖੋ, ਮੋਹ ਦੇਖੋ, ਓਏ ਹੋਏ। ਮੈਨੂੰ ਯਾਰ ਬਹੁਤ ਸੋਹਣੇ ਲੱਗਦੇ ਕੁੱਤੇ, ਬਹੁਤ ਸੋਹਣੇ ਲੱਗਦੇ, ਜਿੰਨੀ ਸਿਫਤ ਕਰਾਂ ਉਨੀ ਘੱਟ ਆ। ਬਾਕੀ ਤੁਸੀਂ ਦੱਸਿਓ ਹਨਾ ਕਿਹਨੂੰ ਕਿਹਨੂੰ ਵਧੀਆ ਲੱਗਦੇ ਇੱਦਾਂ ਦੇ ਐਨੀਮਲ ਹਨਾ।
ਹੂੰ।
ਤੇ ਬਾਕੀ ਮੈਨੂੰ ਨਸਲ ਦੱਸਿਓ ਤੁਸੀਂ ਤੇ ਕਿਵੇਂ ਦੀ ਨਸਲ ਲੱਗੀ ਆ, ਔਰ ਜੇ ਕਿਸੇ ਭਰਾ ਕੋਲ ਇੱਦਾਂ ਦਾ ਹੋਇਆ ਤਾਂ ਮੈਨੂੰ ਜ਼ਰੂਰ ਦੱਸਿਓ ਯਾਰ। ਪੈਸਿਆਂ ਦਾ ਨਹੀਂ ਲੈਣਾ, ਫ੍ਰੀ ਵਾਲਾ ਹੋਵੇ ਤਾਂ ਭਰਾਵਾ, ਹਲੇ ਇੰਨੇ ਮਤਲਬ ਜੋਗੇ ਪ੍ਰਮਾਤਮਾ ਨੇ ਕੀਤਾ ਨਹੀਂ, ਤੇ ਫ੍ਰੀ ਵਾਲਾ ਲੈਣਾ। ਜੇ ਕੋਈ ਹੋਇਆ ਤਾਂ ਇਹਦੇ ਨਾਲ ਦਾ ਸੇਮ ਟੂ ਸੇਮ ਇੱਦਾਂ ਦਾ ਤਾਂ ਮੈਨੂੰ ਜ਼ਰੂਰ ਦੱਸਿਓ ਮੇਰਾ ਭਰਾ, ਜੇ ਕਿਸੇ ਕੋਲ ਹੋਇਆ ਤਾਂ ਮੈਂ ਲੈ ਕੇ ਲੈਣ ਮੈਂ ਆ ਜਾਊਂਗਾ ਹਨਾ। ਤੇ ਬਾਕੀ ਹੁਣ ਤੁਸੀਂ ਹੱਲ ਕਰਕੇ ਰਹਿਣਾ, ਜੇ ਕਿਸੇ ਭਰਾ ਕੋਲ ਹੋਇਆ ਤਾਂ ਗਿਫਟ ਕਰਿਓ ਆਪਣੇ ਭਰਾ ਨੂੰ। ਬੈਠ ਲਓ, ਘੰਟਾ ਹੋ ਗਿਆ ਮੈਨੂੰ ਇਹਦੇ ਕੋਲ ਬੈਠਣ ਨੂੰ, ਖੇਲਣ ਲੱਗੇ ਨੂੰ ਦਿਲ ਹੀ ਨਹੀਂ ਭਰਦਾ, ਖੇਲ ਖੇਲ ਕੇ ਦਿਲ ਕਰਦਾ ਲੈ ਜਾਵਾਂ, ਪਰ ਬਾਈ ਨੇ ਦੇਣਾ ਨਹੀਂ। ਤਾਜ਼ਾ ਤਾਜ਼ਾ ਦਸ ਰੁਪਏ ਲਾਇਆ ਹੈ। ਲੈ ਵੀ ਖੇਤ ਵਾਹਤਾ ਬਾਈ ਨੇ, ਤੇ ਹੁਣ ਚੱਲਿਆ ਘਰ ਨੂੰ ਵਾਪਸੀ ਕਰਨ ਲੱਗਿਆ। ਕੁੱਤੇ ਨਾਲ ਵੀ ਖੇਲ ਲਿਆ, vlog ਵੀ ਬਣਾ ਲਿਆ, ਤੇ ਹੁਣ ਬਾਈ ਚੱਲਿਆ ਝੋਟਾ ਲੈ ਕੇ ਹੈ। ਅੱਠ ਸੌ ਪਚਵੰਜਾ ਮੇਰਾ ਫੇਵਰਟ ਟਰੈਕਟਰ ਆ ਹੈਂ। ਤੇ ਬਹੁਤ ਔਖਾ ਯਾਰ ਖੇਤੀ ਦਾ ਕੰਮ ਕਰਨਾ। ਅਸੀਂ ਤਾਂ ਪਬਜੀ ਖੇਲਣ ਵਾਲੇ, vlog ਬਣਾਉਣ ਵਾਲੇ, ਨੋਵਾ ਚਲਾਉਣ ਵਾਲੇ ਆ, ਜਿਹੜੇ ਕੰਮ ਆ ਕਰਦੇ ਨੇ ਬੰਦੇ ਧੰਨ ਜਿਗਰੇ ਆ। ਚੱਕੀਏ ਸਪਲੈਂਡਰ ਯਾਰਾਂ ਦਾ, ਮੋਹਰੇ ਇੱਕ ਪਿੱਕਾ ਤਿਆਰ ਪਿੱਕਾ ਤਿਆਰ ਹੁੰਦਾ, ਆਪਣੇ ਯਾਰ ਦੋਸਤ ਭਰਾ ਤਿਆਰ ਕਰਾਉਣ ਲੱਗਿਆ ਪਿੱਕਾ, ਉਹਦੀ ਵੀਡੀਓ ਬਹੁਤ ਛੇਤੀ ਆਉਣ ਲੱਗੀ ਆ ਆਪਣੇ ਚੈਨਲ ਤੇ। ਤੇ ਜੀਪ ਵਿਧੀ ਤਿਆਰ ਹੁੰਦੀ ਆ, ਉਹਦੀ ਵੀਡੀਓ ਬਹੁਤ ਛੇਤੀ ਆਉਣ ਲੱਗੀ ਆ। ਤੇ ਬਾਕੀ ਲਵ you truck ਭਰ ਕੇ। ਓਏ ਹੋਏ ਹੋਏ ਬਾਬੇ, ਉਹ ਭਮੱਕੜ ਨਿਕਲਦੇ ਕਿਤੇ ਦੇਖਿਓ ਇੱਧਰ। ਓਏ ਹੋਏ ਹੋਏ, ਮੂਹਰੇ ਦਿਖਦਾ ਕੁਛ ਨਹੀਂ ਯਾਰ, ਸਕੂਟਰ ਮੋਟਰ ਤੇ ਬਾਹਲਾ ਹੀ ਮਾੜਾ ਹਾਲ ਆ ਯਾਰ ਹਨਾ। ਨੌ ਵੱਜ ਗਏ ਅੱਜ, ਘਰੋਂ ਗਾਲਾਂ ਪੱਕੀਆਂ ਪੈਣੀਆਂ। ਇੱਥੇ ਟਾਈਮ ਹੋਇਆ ਵਾ ਗਲਤ, ਤੇ ਨੌ ਵੱਜਣ ਨੂੰ ਦੋ ਮਿੰਟ ਰਹਿ ਗਏ ਆ, ਸਮਝੋ ਨੌ ਵੱਜੇ ਗਏ ਆ। ਤੇ ਸਵੇਰ ਨੂੰ ਫੇਰ ਯਾਰ ਪੰਜ ਵਜੇ ਜਾਣਾ ਆ, ਤੇ ਲੇਟ ਮੈਂ ਬਹੁਤ ਜ਼ਿਆਦਾ ਹੋ ਗਿਆ ਅੱਜ ਵੀ। ਬਾਈ ਕੋਲ ਬੈਠਾ ਰਿਹਾ ਤੇ ਗੱਲਾਂ ਬਾਤਾਂ ਨਾ ਕਿੰਨੇ ਟਾਈਮ ਬਾਅਦ ਚ ਮਿਲੇ ਸੀ ਬਾਈ ਨੂੰ। ਤੇ ਤੇ ਬਾਕੀ ਬਾਬਿਓ ਇਹ ਸੀਗਾ ਅੱਜ ਦਾ vlog, ਤੇ ਜੇ vlog ਵਧੀਆ ਲੱਗਿਆ ਤਾਂ ਮੇਰਾ ਭਰਾ ਚੈਨਲ ਨੂੰ ਕਰਿਓ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ ਹੈ, ਤੇ ਵੀਡੀਓ ਕਰਿਓ ਲਾਈਕ, ਤੇ ਸੋਹਣੇ ਜਿਹੇ ਛੱਡਿਓ ਕਮੈਂਟ, ਤੇ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ ਆਪਣੇ ਭਾਈ ਦੇ ਹਨਾ। ਤੇ ਬਾਕੀ ਯਾਰ ਮੈਨੂੰ ਪਤਾ ਆ ਵੀ ਸੱਠ ਪਰਸੈਂਟ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਵਾ, ਇੱਦਾਂ vlog ਦੇਖਦੇ ਆ, ਕੋਈ ਫਰਕ ਨਹੀਂ ਪੈਂਦਾ ਮੇਰਾ ਭਰਾ ਨਾ, ਡਾਰਲਿੰਗ ਕਰ ਲਿਆ ਕਰੋ ਯਾਰ। ਓਏ ਹੋਏ ਹੋਏ, ਦੇਖੋ ਭਮੱਕੜ ਬਾਬਿਓ, ਓ ਮਾਈ ਗੋਡ, ਗੱਡੀ ਦੇ ਮੂਹਰੇ ਦੇਖੋ ਯਾਰ, ਉਹ ਖੰਭੇ ਦੇ ਆਲੇ ਦੁਆਲੇ ਦੇਖੋ, ਦਿਖਦਾ ਕੁਛ ਨਹੀਂ ਮੂਹਰੇ ਤਾਂ ਯਾਰ, ਐਨੇ ਭਮੱਕੜ ਯਾਰ ਕੁਛ ਨਹੀਂ ਦਿਖਦਾ ਮੂਹਰੇ। ਸੱਚੀ ਧੰਨ ਆ ਯਾਰ ਸਕੂਟਰ ਮੋਟਰ ਤੇ ਮੇਰੇ ਭਰਾ ਆਉਂਦੇ ਆ ਨਾ, ਕਿਉਂਕਿ ਇਸ ਟਾਈਮ ਮੈਂ ਵੀ ਦੁੱਧ ਲੈਣ ਜਾਂਦਾ ਹੁੰਦਾ ਅੱਗੇ ਜਾਂ ਘਰ ਹੁੰਦਾ, ਐਨ ਸਿਰ ਮੂੰਹ ਭਰ ਜਾਂਦਾ। ਤੇ ਇੱਕ ਇਹਨਾਂ ਦਿਨਾਂ ਦੇ ਵਿੱਚ ਨਾ ਯਾਰ ਸ਼ੀਸ਼ੇ ਇੰਨੇ ਜੰਮ ਜਾਂਦੇ ਆ, ਦੇਖੋ ਸ਼ੀਸ਼ਾ ਨਾ ਕਿਆ ਬਣ ਗਿਆ ਸ਼ੀਸ਼ਿਆਂ ਦਾ ਹਨਾ, ਸਾਈਡ ਗਲਾਸ 'ਚ ਕੁਝ ਦਿਖਦਾ ਵੀ ਨਹੀਂ ਹੈਗਾ। ਬਰਸਾਤਾਂ ਦੇ ਦਿਨਾਂ 'ਚ ਨਾ ਬਹੁਤ ਮਾੜਾ ਹਾਲ ਹੁੰਦਾ ਨਾ। ਤੇ ਬੈਕ ਬੁੱਕ ਕਰਨੀ ਗੱਡੀ, ਕੁਛ ਨਹੀਂ ਦਿਖਦਾ। ਤੇ ਬਾਹਰ ਨਿਕਲਿਆ ਮੈਂ ਦੋ ਮਿੰਟ, ਤੇ ਮੁੜ ਕੇ ਗੱਡੀ 'ਚ ਨੂੰ ਬਾਹਰ ਇੰਨੀ ਗਰਮੀ ਅੱਗ ਲੱਗੀ ਪਈ ਗੱਡੀ 'ਚ, ਇੱਦਾਂ ਜਿੱਦਾਂ ਨਾ ਦਸੰਬਰ ਮਹੀਨਾ ਚੱਲਦਾ ਹੁੰਦਾ ਉਹ ਮਾਹੌਲ ਬਣਿਆ ਪਿਆ ਹੈ ਨਾ। ਇਹਨਾਂ ਦਿਨਾਂ 'ਚ ਬਾਹਲਾ ਹੀ ਬਾਹਲਾ ਹੀ ਸਵਾਦ ਜਿਹਾ ਆਉਂਦਾ ਏ ਸੀ ਦਾ ਨਾ, ਬਾਹਲੀ ਫੀਲਿੰਗ ਜੀ ਉੱਠਦੀ ਏ ਸੀ 'ਚ, ਬਾਹਲੀ ਉਹ ਕੂਲਿੰਗ ਕਰਦਾ ਹੋਰ ਹਿਸਾਬ ਦੀ ਐਨ, ਮਤਲਬ ਦਸੰਬਰ ਫਰਵਰੀ ਮਹੀਨਾ ਬਣਾ ਦਿੰਦਾ ਏ ਸੀ।